ਆਪਣਾ ਹੀ ਮਨੂ ਦਾ ਕੰਮ ਹੋ ਗਿਆ ਸਾਨੂੰ ਸਾਰਾ ਫਾਈਲ ਦਾ, ਵੀਜ਼ੇ ਦਾ।
ਸ਼ੁਕਰ ਆ ਪਰਮਾਤਮਾ ਦਾ।
ਆਪਣਾ ਸੋਮਵਾਰ ਨੂੰ ਫਲਾਈਟ ਆ ਮਨੂ ਦੀ, ਸੋਮਵਾਰ ਨੂੰ ਆਪਾਂ ਛੱਡ ਕੇ ਆਉਣੀ ਹੈ ਜਾ ਕੇ।
ਸੋਮਵਾਰ ਨੂੰ ਤੇਰੀ ਜਾਣਾ ਆਪਾਂ ਨੇ ਸਾਡੀ। ਉਹ ਪੁੱਤ ਕਰ ਕੱਪੜੇ ਪਾ ਲਏ ਸਾਰੇ ਪੁੱਤ?
ਹਾਂਜੀ ਮਾਸੀ ਜੀ, ਪਾ ਲਏ ਸਾਰੇ ਕੱਪੜੇ।
ਸਾਰੀ ਕਰਦੇ ਪੈਕਿੰਗ।
ਹਾਂਜੀ ਠੀਕ ਹੈ, ਕੋਈ ਗੱਲ ਨਹੀਂ। ਹੁਣ ਤਾਂ ਦੋ ਦਿਨ ਪਏ ਨੇ, ਪਰਸੋਂ ਨੂੰ ਜਾਵਾਂਗੇ।
ਜਿਹੜੀ ਤਿਆਰੀ ਕਰ ਰਹੀ ਹੈ, ਜਿਹੜੀ ਕੋਈ ਹੋਰ ਦਾ ਸਮਾਨ ਹੋਵੇ ਤਾਂ ਉਹ ਸਾਰਾ ਫਿੱਟ ਕਰਨਾ।
ਉਹ ਛੋਟਾ ਮੋਟਾ ਸਮਾਨ ਛੋਟੇ ਬੈਗ 'ਚ ਪਾ ਲੈਂਦੇ ਆ।
ਠੀਕ ਹੈ ਜੀ। ਬਾਕੀ ਤਾਂ ਕੱਪੜੇ ਤਾਂ ਬੀਬੀ ਸਾਰੇ ਪਾ ਤੇ ਆਪਾਂ, ਕੁਝ ਨਹੀਂ ਛੱਡਿਆ। ਬਾਕੀ ਫੇਰ ਵੀ ਤਾਂ ਹੀ ਮੈਂ ਪਹਿਲਾਂ ਪੈਕਿੰਗ ਕਰਾ ਤੀ ਵੀ ਚੱਲ ਕੋਈ ਮਾੜੀ ਮੋਟੀ ਚੀਜ਼ ਘੱਟ ਵੱਧ ਜਾਵੇ, ਯਾਦ ਆ ਜਾਂਦੀ ਆਪਾਂ ਨੂੰ। ਹਾਂਜੀ।
ਜਿਹੜੇ ਕੋਈ ਸਮਾਨ
ਉਹ ਛੋਟੇ ਬੈਗ 'ਚ ਪਾ ਲਾਂਗੇ।
ਕੋਈ ਨੀ।
ਕਰ ਲਾਂਗੇ ਕਵਰਾ ਕੂਰਾ ਜਿਹੜਾ ਲੈਣਾ ਉੱਥੇ।
ਹਾਂ, ਮੇਰੀ ਤਾਂ ਆਪ ਮੇਰੀ ਉਹ ਤਾਂ ਗੱਲ ਹੋਈ, ਤੁਹਾਨੂੰ ਮੈਂ ਕਿਹਾ ਸੀ।
ਕੀ ਕਹਿੰਦੀ ਰੇਨੂ?
ਉਹ ਤਾਂ ਇਹੀ ਕਹਿੰਦੀ ਸੀ, ਕਹਿੰਦੀ ਕੋਈ ਗੱਲ ਨਹੀਂ, ਤੂੰ ਆ ਜਾ, ਸਾਰਾ ਕੁਝ ਮੈਂ ਸੈਟਲਮੈਂਟ ਕਰਕੇ ਰੱਖੀ ਹੋਈ ਹੈ।
ਨਾ ਫਿਰ ਤਾਂ ਠੀਕ ਹੈ, ਚੱਲ ਜਾਂਦੇ ਰਹੋ, ਕੁੜੀ ਨਾਲ ਗੱਲਬਾਤ
ਬਸ ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ ਬਾਹਰ ਨਾ?
ਨਹੀਂ, ਕੁਛ ਨਹੀਂ ਹੈਗਾ।
ਕੋਈ ਚੀਜ਼ ਪੁੱਛ ਲਈ ਭਾਈ, ਜਿਹੜੀ ਵੀ ਚੀਜ਼ ਉੱਧਰ ਲੈ ਕੇ ਜਾਣੀ ਹੋਈ ਲਿਆ ਆਊ।
ਬਸ ਠੀਕ ਆ।
ਪੁੱਛ ਲਿਆ ਸੀ ਦਾਦੀ ਨੂੰ ਸਾਰਾ ਕੁਛ, ਬਾਕੀ ਉਹਦੇ ਕੋਲ ਵੀ ਮਿਲ ਹੀ ਜਾਊਗਾ ਜੇ ਇੰਨੀ ਦਿੱਕਤ ਹੋਈ ਤਾਂ।
ਬਸ ਇਹੀ ਹੈ ਪੁੱਤ, ਜਿਹੜਾ ਕੋਈ ਸਮਾਨ ਦੀ ਲੋੜ ਆ।
ਫੇਰ ਕਰਕੇ ਦੇਖ ਲਾਂਗੇ।
ਹਾਂਜੀ, ਨਾ ਕੋਈ ਗੱਲ ਨਹੀਂ, ਕਰ ਲੂੰ ਜਦ ਦੋ ਦਿਨ ਪਏ ਨੇ। ਜ਼ਿਆਦਾ ਤਾਂ ਦਾਦੀ ਜੀ ਉਹ ਭਾਂਡੇ ਭੁੰਡੇ ਦਾ ਹੁੰਦਾ, ਉਹ ਕਹਿੰਦੀ ਤੂੰ ਰਹਿਣ ਦੀ ਲੈ ਕੇ ਆਉਣ ਨੂੰ, ਕਿਉਂਕਿ ਤੁਹਾਨੂੰ ਪਤਾ ਜਿੰਨਾ ਕੁ ਸਮਾਨ ਲੈ ਕੇ ਜਾ ਸਕਦੇ ਉਨਾ ਹੀ ਚਾਹੀਦਾ। ਉਹ ਕਹਿੰਦੀ ਉੱਥੇ ਹੈਗੇ ਨਹੀਂ, ਜਦੋਂ ਉੱਥੇ ਮੈਂ ਮੇਰਾ ਰਹਿਣਾ ਸਹਿਣਾ ਹੋ ਗਿਆ ਠੀਕ ਪ੍ਰੋਪਰ, ਫਿਰ ਉੱਥੋਂ ਮੈਂ।
ਨਾ ਉਹ ਚੱਲ ਫਿਰ ਜੇ ਤਾਂ ਹੋਇਆ ਕੋਈ ਸਾਂਭ ਲਿਆ ਕੋਈ ਗੱਲ ਨਹੀਂ।
ਕੋਈ ਨਹੀਂ ਬੀਬੀ, ਮੈਂ ਹੈਗਾ ਆਪੇ, ਤੂੰ ਟੈਨਸ਼ਨ ਨਾ ਲੈ ਇਹ ਗੱਲਾਂ ਦੀ, ਆਪਾਂ ਸਾਰਾ ਕੁਝ ਸਾਂਭ ਲਾਂਗੇ।
ਹਾਂਜੀ ਠੀਕ ਹੈ।
ਚੱਲ ਪੁੱਤ ਫਿਰ ਗੱਲ
ਮੈਂ ਬਾਹਰ ਹੀ।
ਨਹੀਂ, ਬਸ ਉੱਥੇ ਫਿਰ ਆਪਾਂ ਜਾਂਦੇ ਹੋਏ ਲੈ ਜਾਂਗੇ ਚੱਕ ਕੇ।
ਚਲੋ ਵੀ ਜਾਂਦੇ ਹਾਂ ਆ ਦੇਖੋ।
ਲੈ।
ਲੈ ਬੀਬੀ, ਆਪਾਂ ਕਰ ਲਈ ਤਿਆਰੀ ਸਾਰੀ।
ਲੈ ਲੱਗ ਖੁਸ਼ ਰਹੀਏ ਚੰਗਾ।
ਠੀਕ ਹੈ।
ਠੀਕ ਹੈ ਪੁੱਤ।
ਠੀਕ ਹੈ ਮਾਸੀ।
ਫੋਨ ਫਾਨ ਕਰਦੀ ਆ।
ਨਾ ਪੁੱਤ।
ਠੀਕ।
ਲੈ ਮੰਮੀ ਵੀ ਦੇ ਦੇ। ਲੈ ਪੁੱਤ।
ਠੀਕ ਹੈ, ਸਤਿ ਸ਼੍ਰੀ ਅਕਾਲ ਡੈਡੀ।
ਹਾਂ ਚੱਲ। ਠੀਕ ਹੈ। ਲੈ ਪੁੱਤ। ਸਾਡੇ ਪੁੱਤ ਉਹਨਾਂ ਨੂੰ।
ਕੋਈ ਗੱਲ ਨਹੀਂ।
ਮੰਮੀ ਤਾਂ ਨਾਲ ਜਾਣਗੇ?
ਮੈਂ ਨਾਲ।
ਹਾਂ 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 ਜਾਓ।
ਆ ਜਾਓ।
ਦਾਦੀ ਤੁਸੀਂ?
ਮੈਂ ਪੁੱਤ ਮੈਂ ਘਰੇ ਆਉਂਗੀ।
ਤੇ ਮਾਸੀ ਤੇ ਤੇਰੀ ਦਾਦੀ ਘਰੇ ਨੇ।
ਹਾਂ, ਮੈਂ ਪੁੱਤ ਘਰੇ ਆਉਂਗੀ।
ਚਲੋ।
ਚਲੋ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਠੀਕ ਹੈ।
ਧਿਆਨ ਰੱਖੋ, ਠੀਕ ਹੈ ਜੀ, ਤੁਸੀਂ ਵੀ ਆਪਣਾ।
ਚੰਗਾ ਬੀਬੀ।
ਹਾਂ ਚੰਗਾ, ਮੁੰਡੇ ਨਾਲ ਚੱਲ ਜਾਂਦੇ।
ਆ ਗਏ।
ਠੀਕ ਹੈ, ਚੰਗਾ ਚਲੋ ਆ ਜਾ।
ਤੇ ਦਾਦੀ ਜੀ ਧਿਆਨ ਰੱਖਿਓ, ਠੀਕ ਹੈ ਪਿੱਛੇ।
ਹਾਂ ਪੁੱਤ, ਪੁੱਤ ਤੂੰ ਧਿਆਨ ਰੱਖੀ, ਮੈਨੂੰ ਪੁੱਤ ਫੋਨ ਕਰੀ। ਚੰਗਾ।
ਥੋੜੇ ਟਾਈਮ ਮੈਂ ਤੁਹਾਨੂੰ ਵੀ ਬੁਲਾ ਹੀ ਲੈਣਾ ਫਿਰ।
ਨਾ ਨਾ ਕੋਈ ਗੱਲ ਨੀ ਪੁੱਤ, ਮੈਂ ਤਾਂ ਆਪ ਤੇ ਨਹੀਂ ਕਰਦੀ ਵੀ ਕਰ ਮੇਰੇ ਪੁੱਤ ਜਾਊ ਕਰ।
ਹਾਂ ਠੀਕ ਹੈ ਦਾਦੀ, ਠੀਕ ਹੈ ਮਾਸੀ, ਠੀਕ ਹੈ।
ਆ ਵੀ ਰੱਖ ਦੇ ਪੁੱਤ ਕਿੱਟ ਦੇ ਵਿੱਚ।
ਬੈਗ ਫੜਾਇਓ।
ਤਾਂ ਭਾਰੀ ਲਿਫਾਫਾ ਚੱਕਿਆ ਕਿੱਥੇ ਜਾਂਦਾ।
ਸਮਾਨ ਕਿਹੜਾ ਥੋੜਾ ਹੁੰਦਾ ਫਿਰ।
ਹਾਂ।
ਸਾਰਾ ਗੌਰ ਨਾਲ ਪਾ ਲਿਆ ਹੁਣ ਸਮਾਨ?
ਹਾਂਜੀ ਮੰਮੀ ਜੀ, ਪਾ ਲਿਆ ਸੀ ਮੈਂ ਤਾਂ ਮੇਨ ਮੇਨ ਪਾਇਆ।
ਆ ਵੀ ਕਿੱਟ ਫੜਾ ਦਿੰਦੇ।
ਇਹ ਚ ਮੈਂ ਕਿਹਾ ਫਿਰ ਛੋਟਾ ਮੋਟਾ ਸਮਾਨ ਹੁੰਦਾ
ਬਾ ਕੁਛ ਨਹੀਂ, ਇਹਦਾ ਅੱਗੇ ਰੱਖ ਦੇ।
ਠੀਕ, ਚਲੋ ਆ ਜਾ।
ਲੋੜ ਆਣਾ।
ਭੈਣੇ ਹੁਣ ਮੈਂ ਜਾਵਾਂ ਘਰੋਂ ਫੋਨ ਆਈ ਜਾਂਦੇ ਨੇ ਹੁਣ ਮੈਨੂੰ ਹੁਣ ਮੈਨੂੰ ਵੀ ਕਾਫੀ ਟਾਈਮ ਹੋ ਗਿਆ ਆਈ ਨੂੰ।
ਭੈਣੇ ਧੰਨਵਾਦ ਤੇਰਾ ਜਿਹੜਾ ਤੂੰ ਪਹਿਲੇ ਬੋਲ ਤੇ ਭੱਜੀ ਆਈ ਆਂਗੀ ਹੈਂ।
ਹੋਰ। ਹੂੰ।
ਹੁਣ ਘਰੋਂ ਫੋਨ ਆ ਗਿਆ ਫਿਰ ਜੀਜੇ ਹੋਰਾਂ ਦੇ ਆ ਗਏ?
ਹਾਂ, ਦੂਜੇ ਦੇ ਫੋਨ ਕਹਿੰਦੇ ਆ ਜਾਓ ਹੁਣ, ਬਹੁਤ ਟਾਈਮ ਹੋ ਗਿਆ, ਜਵਾਕਾਂ ਦਾ ਵੀ ਔਖਾ ਇਕੱਲੇ ਨੇ।
ਕੀ ਕਹਿੰਦੇ? ਜੋ ਟਾਈਮ ਵੀ ਖਾਸੇ ਦਿਨ ਹੋ ਗਏ ਭੈਣੇ ਆਈ ਨੂੰ।
ਹੋਰ। ਹੋਰ।
ਚੱਲ ਕੋਈ ਨੀ, ਆਥਣੇ ਜੇ ਆ ਜਾਣ ਦੇ ਛੱਡ ਆਉਣਗੇ ਫਿਰ ਤੈਨੂੰ ਜਾ ਕੇ ਹਨਾ।
ਹਾਂ। ਹਾਂ, ਹੋਰ।
ਹੋਰ
ਘਰੋਂ ਫੋਨ ਆਈ ਜਾਂਦੇ ਨੇ, ਕਹਿੰਦੇ ਆ ਜਾਓ ਹੁਣ, ਘਰੇ ਇਕੱਲੇ ਰਹਿ ਗਏ ਜਵਾਕ।
ਹਾਂ, ਹੋਰ ਕੋਈ ਨੀ, ਮੈਂ ਉਹਨਾਂ ਨੂੰ ਕਹਿਣੀ ਆ ਕਿ ਬੀਬੀ ਕਿੱਥੇ ਹੈਗੀ?
ਹੋਰ।
ਬੀਬੀ, ਬੀਬੀ ਉਰੇ ਆਈਓ, ਆ ਦੁੱਧ ਵਾਲੇ ਪੈਸੇ ਫੜਾ ਕੇ ਗਏ ਸੀਗੇ, ਆ ਜਾਓ ਇੱਧਰ ਆ ਜਾਓ। ਆ ਲੈ ਗਿਣ ਲਾ ਕਿੰਨੇ ਸੀਗੇ, ਕਿੰਨੇ ਲੈਣੇ ਸੀਗੇ। ਉਹ ਦੋਜੀ ਦੇ ਉਹ ਸੀਗੇ ਜਿਹੜੇ ਜਿਹਦੇ ਦੁੱਧ ਲਾਇਆ ਹੋਇਆ ਕਿ ਕਿਹਦੇ ਲਾਇਆ ਹੋਇਆ ਮੈਨੂੰ ਤਾਂ ਪਤਾ ਨਹੀਂ ਇੱਧਰ ਪਿੰਡ 'ਚ।
ਅੱਛਾ
ਉਹ ਪੈਸੇ ਫੜਾ ਕੇ ਗਏ ਸੀਗੇ।
ਅੱਛਾ ਚੱਲੇ।
ਕਿੰਨੇ ਨੇ ਦੀਦੀ ਕਹਿੰਦੇ ਨੇ ਜਾਣ ਨੂੰ ਭੈਣ, ਕਹਿੰਦੀ ਮੈਂ ਜਾਣਾ, ਮੈਂ ਕਿਹਾ ਚੱਲ ਆ ਜਾਣਗੇ ਉਹਨਾਂ ਨੂੰ, ਮੈਂ
ਅੱਛਾ,
ਹੋਰ ਕਾਫੀ ਟਾਈਮ ਹੋ ਗਿਆ ਹੁਣ ਮੈਨੂੰ ਵੀ ਆਈ ਨੂੰ।
ਵੇਖਦੀ ਹਾਂ। ਮੈਂ
ਪਰ ਨਹੀਂ, ਹੁਣ ਨਹੀਂ ਮੈਂ ਰਹਿਣਾ ਹੈਗਾ ਫਿਰ
ਚੱਲ ਦੇਖ ਲੈ, ਜੇ ਤਾਂ ਰਹਿਣਾ ਵੀ ਇਹ ਰਹਿ ਪਾ।
ਕਹਿੰਦੀ ਹੁਣ ਬਹੂ ਵਗ ਗਈ, ਕਹਿੰਦੀ ਵੀ ਹੁਣ ਮੈਨੂੰ ਵੀ ਕਹਿੰਦੀ ਉਹ ਕਰ ਲੈਣ ਦੇ, ਵਗ ਜਾਣ ਦੇ।
ਛੁੱਟੀ। ਹੋਰ ਛੁੱਟੀਆਂ ਖਤਮ ਹੋ ਗਈਆਂ, ਜਵਾਕਾਂ ਨੇ ਵੀ ਸਕੂਲ ਜਾਣਾ।
ਚੱਲ ਫਿਰ ਤੂੰ ਤਾਂ ਨਹੀਂ ਚੱਲ ਫਿਰ ਆਉਣਾ ਚੱਲ।
ਮੈਂ ਹੀ ਕਿਹਾ, ਮੈਂ ਕਿਹਾ ਚੱਲ ਆ ਜਾਣਗੇ, ਮੈਂ ਉਹ ਛੱਡ ਆਉਣਗੇ, ਮੈਂ ਕਿਹਾ ਜਵਾਕ ਜਵੂਕ ਨਾਲ ਤਾਂ ਬਿੰਦਾ ਆ ਜਾਊਗਾ, ਮਨੂੰ ਆ ਜਾਊਗਾ।
ਹਾਂ ਹਾਂ, ਚੱਲ ਫਿਰ ਉਹ ਸੰਡੇ ਜਾ ਨਿੰਦਰ ਸੰਡੇ, ਨਿੰਦਰ ਸੰਡੇ ਚੱਲ ਕੋਈ ਨਾ, ਫਿਰ ਕੋਈ ਦਿਨ ਲੱਗ ਜਾਣਾ ਚੱਲ।
ਹਾਂ, ਹੋਰ
ਹੋਰ ਕਈ ਦਿਨ ਹੋ ਗਏ ਮੈਨੂੰ ਵੀ ਆਈ ਨੂੰ।
ਹਾਂ
ਹੈਗੇ ਨੇ ਅੰਦਰ ਹੀ ਨੇ, ਬਾਜ ਮਾਰਦੇ ਮਾੜੀ ਜਿਹੀ ਉਹਨਾਂ ਨੂੰ।
ਹਾਂ ਹਾਂ, ਨਿੰਦਰ ਆ ਜਾਣਾ ਤੇ ਇਹ ਨਾਲ ਨੂੰ ਗਾੜੀ ਚੱਲ ਤੇ ਠੰਡੀ ਇਹਨਾਂ ਨੂੰ ਚੱਲਦੀ ਆ।
ਹੋਰ।
ਜਾਣੇ ਨੂੰ ਕਹਿ ਰਹੀ ਆ ਭੈਣ, ਮੈਂ ਛੱਡੇ ਆਉਂਦੇ ਜਾ ਕੇ।
ਹਾਂ ਸੱਚੇ।
ਹੋਰ ਚੜਾਇਓ ਹੋ ਜਾ ਭੈਣੇ ਫਿਰ ਤਿਆਰ, ਤੂੰ ਚੜਾਏ ਆਉਣਗੇ ਤੈਨੂੰ।
ਹੋਰ। ਹੋਰ ਠੀਕ ਹੈ ਜੀ, ਤਿਆਰ ਹੋ।
ਹਾਂ,
ਚੱਲ
ਤਿਆਰ ਹੈ?
ਹਾਂ।
ਇਹ ਤਾਂ ਹੁਣ ਤੜਕੀ ਪਾਏ ਨੇ ਕੱਪੜੇ ਇੱਕ ਨੇ
ਹੋਰ
ਹਾਂ, ਚੰਗਾ ਭੈਣ ਫਿਰ।
ਬਾਈ, ਚੱਲ ਇਹ ਤਾਂ ਜਾਣਾ।
ਚੰਗਾ ਭੈਣੇ, ਉਹ ਕੱਪੜੇ ਲੈ ਲੈ ਤੂੰ, ਉੱਥੇ ਝੋਲਾ ਤੇਰਾ ਅੰਦਰ ਹੀ ਪਿਆ ਸੀਗਾ।
ਚੱਲ ਹਾਂ, ਚੰਗਾ ਚੰਗਾ।
ਚੰਗਾ ਮਾਸੀ।
ਹੋਰ ਗੇੜਾ ਫੇੜਾ ਮਾਰ ਕੇ ਰੱਖਿਆ ਕਰੀ ਚੱਲ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਚੱਲ ਵਧੀਆ, ਨੀਂਦ ਆ ਗਿਆ, ਲੱਗਿਆ ਰਿਹਾ ਚੱਲ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਹਾਂਜੀ, ਪਹੁੰਚ ਗਈ ਸੀ ਮੈਂ। ਉਹ ਫਿਰ ਮੰਮੀ ਨੈਟਵਰਕ ਕਰਕੇ ਨਾ ਫੋਨ ਆਪਣੇ ਆਪ ਆਫ ਹੋ ਜਾਂਦਾ ਹੁੰਦਾ। ਹਾਂਜੀ, ਤਾਂ ਹੀ ਤਾਂ ਮੈਂ ਤੁਹਾਨੂੰ WhatsApp ਕਾਲ ਕਰੀ ਹੈ। ਹਾਂਜੀ, ਬਸ ਫਰੈਂਡ ਮੇਰੀ ਨਾਲ ਹੈਗੀ ਆ, ਬਸ ਦੇਖਦੇ ਹਾਂ ਅਸੀਂ ਸਮਾਨ ਸਮੂਨ ਕੱਢਦੇ ਹਾਂ ਬੈਗ ਵਿੱਚੋਂ।
ਠੀਕ ਆ, ਕੋਈ ਗੱਲ ਨਹੀਂ ਮੰਮੀ। ਹਾਂਜੀ, ਉਹਨੂੰ ਵੀ ਦੱਸ ਦਿਓ ਤੇ ਉਹਨਾਂ ਨੂੰ ਕਹਿ ਦਿਓ ਵੀ WhatsApp ਕਾਲ ਕਰ ਲਿਆ ਕਰਨ। ਠੀਕ ਹੈ? ਠੀਕ ਹੈ ਮੰਮੀ, ਸਤਿ ਸ਼੍ਰੀ ਅਕਾਲ। ਚੱਲ ਹੁਣ ਮੈਂ ਇੱਦਾਂ ਕਰਦੀ ਹਾਂ, ਫੀਸ ਨੂੰ ਫੋਨ ਕਰਦੀ ਹਾਂ। ਹੈਲੋ, ਹਾਂਜੀ, ਕਿਵੇਂ ਹੋ? ਮੈਂ ਤਾਂ ਬਸ ਠੀਕ ਹਾਂ। ਨਾ, ਮੈਂ ਤਾਂ ਕੰਮ ਲਈ ਫੋਨ ਕਰਿਆ ਸੀ। ਉਹ ਮੈਨੂੰ ਨਾ ਫੀਸ ਚਾਹੀਦੀ ਸੀ, ਤੁਹਾਨੂੰ ਦੱਸਿਆ ਸੀ ਨਾ, ਤੇ ਮੈਨੂੰ ਫੀਸ ਕਦੋਂ ਭਿਜਵਾਓਗੇ? ਚਲੋ ਠੀਕ ਹੈ, ਕਰ ਦਿਓ। ਠੀਕ ਹੈ, ਜਲਦੀ, ਇੱਕ ਦੋ ਦਿਨ ਤੱਕ। ਐਡਮਿਸ਼ਨ ਤਾਂ ਹੋਊਗੀ। ਉਹ ਮੈਂ ਕਿਸੇ ਨਾਲ ਗੱਲ ਕਰ ਲਈ ਸੀ, ਮੇਰੀ ਫਰੈਂਡ ਸੀ ਨਾ, ਉਹਨੇ ਗੱਲ ਕਰ ਲਈ ਸੀਗੀ ਅੱਗੇ। ਤੇ ਫੀਸ ਤੁਸੀਂ ਮੈਨੂੰ ਪਲੀਜ਼ ਜਲਦੀ ਤੋਂ ਜਲਦੀ ਡੈਡੀ ਨੂੰ ਕਹਿ ਕੇ ਕਰਵਾ ਦਿਓ। ਚਲੋ ਬਸ, ਮੈਂ ਕੀ ਗੱਲ ਕਰਨੀ ਹੈ ਕਿਸੇ ਨਾਲ, ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਸਟੱਡੀ ਵੀ ਕਰਨੀ ਆ ਹੁਣ। ਠੀਕ ਹੈ, ਓਕੇ। ਗੱਲ ਮੈਂ ਕੀ ਕਰਾਂ, ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੈਗਾ ਗੱਲ ਕਰਨ ਦਾ। ਚੱਲ ਹੁਣ ਫੀਸ ਮੰਗਵਾ ਲਵਾਂ, ਫਿਰ ਇਹਨਾਂ ਨੂੰ ਕਿਹਨੇ ਪੁੱਛਣਾ।
ਹਾਂਜੀ ਸਰਦਾਰ ਜੀ, ਆ ਬੈਠੇ, ਕੀ ਹੋ ਗਿਆ?
ਉਹ ਫੋਨ ਆਇਆ ਸੀ।
ਕਿਹਦਾ?
ਨੂੰਹ ਦਾ।
ਕੀ ਕਹਿੰਦੀ ਆ?
ਪੈਸੇ ਮੰਗਦੀ ਹੈ। ਮੈਨੂੰ ਤਾਂ ਜੱਸੇ ਦਾ ਆਇਆ ਸੀ।
ਮੇਰੇ ਨਾਲ ਤਾਂ ਗੱਲ ਕਰਾ ਦਿੰਦੇ ਫਿਰ।
ਜੱਸੇ ਦਾ ਆਇਆ ਸੀ ਮੈਨੂੰ ਤਾਂ।
ਹਾਂ।
ਕਹਿੰਦਾ ਪੈਸੇ ਮੰਗਦੀ ਹੈ।
ਹੁਣ ਕਿੰਨੇ ਮੰਗ ਰਹੀ ਹੈ?
ਦੋ ਤਿੰਨ ਲੱਖ ਰੁਪਏ, ਸਾਰੀਆਂ ਫੀਸਾਂ ਫੂਸਾਂ।
ਤੂੰ ਸਾਰਾ ਕੁਛ ਤਾਂ ਕਰਕੇ ਤੋਰੀ ਆ ਹੁਣ।
ਪਤਾ ਨਹੀਂ।
ਚੱਲ ਕੋਈ ਨੀ, ਟੈਨਸ਼ਨ ਨਾ ਲਓ ਤੁਸੀਂ ਵੀ, ਕੋਈ ਗੱਲ ਨਹੀਂ ਹੁੰਦੀ।
ਮੈਨੂੰ ਤਾਂ ਸ਼ੱਕ ਮੈਨੂੰ ਤਾਂ ਡਾਊਟ ਜਿਹਾ ਹੋ ਗਿਆ।
ਮੈਨੂੰ ਵੀ ਹੋ ਗਿਆ ਗੱਲ ਤੇ ਤਾਂ ਹੁਣ ਪੈਸੇ ਇੰਨੇ ਹੁਣ ਕਿੱਥੋਂ ਦੇ ਚੱਲਾਂਗੇ?
ਹੁਣ ਇੰਨੇ ਮਹੀਨੇ ਹੋ ਗਏ ਗਈ ਨੂੰ, ਇਹਨੂੰ ਪੈਸੇ ਸਾਰੇ ਮੈਂ ਫੀਸਾਂ ਭਰੀਆਂ।
ਉਹੀ ਤਾਂ ਗੱਲ ਹੈ ਵੀ ਕੱਲੀ ਕੱਲੀ ਆਪਾਂ ਤਾਂ ਕਿਸੇ ਚੀਜ਼ ਕੰਨੀ ਉਹਨੂੰ ਕਮੀ ਵੀ ਨਹੀਂ ਆਉਣ ਦਿੱਤੀ ਹੈਗੀ, ਜਿਹੜੀ ਚੀਜ਼ ਕਹਿੰਦੀ ਉਹੀ ਹਾਜ਼ਰ ਕਰਤਾ ਨੇ। ਹੁਣ ਦੋ ਤਿੰਨ ਲੱਖ ਰੁਪਈਆ ਹੁਣ ਇੱਕੇ ਲੱਖ ਤੇ ਕਿੱਥੋਂ ਕਰਾਂਗੇ? ਕਈ ਕਹਿੰਦੀ ਕਦੋਂ ਭੇਜਦੀ
ਉਹ ਤਾਂ ਚਾਹੇ ਅੱਜ ਭੇਜ ਦੇ।
ਪ੍ਰੀਤੀ ਜੀ ਨੂੰ ਪਤਾ।
ਹਲੇ ਤਾਂ ਕਿਸੇ ਨੂੰ ਨਹੀਂ ਪਤਾ, ਜੱਸੇ ਨੂੰ ਪਤਾ ਬਸ।
ਜੱਸਾ ਕਿੱਥੇ ਆ ਹੁਣ?
ਬਾਹਰੇ ਦੀ ਆਉਂਦਾ। ਮੋਟਰ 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 ਤੇ ਦੀ।
ਕੀ ਕਹਿੰਦਾ, ਆਉਣਾ? ਤਾਂ ਬੜਾ ਟੈਨਸ਼ਨ, ਸੱਚੀ ਟੈਨਸ਼ਨ ਵਾਲਾ ਕੰਮ ਆ।
ਲੈ, ਇਹਨਾਂ ਨੇ ਤਾਂ ਜਮਾਂ ਹੀ ਸ਼ਰਮ ਲਾਤੀ। ਦੱਸ, ਦੋ ਤਿੰਨ ਦਿਨ ਹੋ ਗਏ, ਹਾਲੇ ਤੱਕ ਮੈਨੂੰ ਇਹਨਾਂ ਨੇ ਫੀਸ ਨਹੀਂ ਭੇਜੀ ਹੈਗੀ। ਕੀ ਕਰਾਂ, ਲਾਵਾਂ ਕਿ ਨਾ ਲਾਵਾਂ ਫੋਨ? ਚੱਲ ਮੈਂ ਤਾਂ ਹੁਣ ਕੈਨੇਡਾ ਪਹੁੰਚ ਹੀ ਗਈ, ਮੈਨੂੰ ਕਾਹਦਾ ਡਰ ਹੈ? ਫੋਨ ਕਰਕੇ ਕਹਿ ਹੀ ਦਿੰਦੀ ਹਾਂ। ਹੈਲੋ, ਹਾਲ ਚਾਲ ਨੂੰ ਤਾਂ ਤੁਸੀਂ ਛੱਡੋ, ਮੈਨੂੰ ਏਦਾਂ ਦੱਸੋ, ਤੁਸੀਂ ਫੀਸ ਕਿਉਂ ਨਹੀਂ ਭਿਜਵਾਈ ਹਜੇ ਤੱਕ?
ਬਸ ਕਰੋ, ਜਦੋਂ ਦੀ ਮੈਂ ਤੁਹਾਨੂੰ ਕਹੀ ਜਾਂਦੀ ਦੋ ਤਿੰਨ ਦਿਨ ਹੋ ਗਏ, ਮੈਂ ਤੁਹਾਨੂੰ ਦੋ ਦਿਨ ਦਾ ਟਾਈਮ ਦਿੱਤਾ ਸੀ, ਹੁਣ ਤਿੰਨ ਦਿਨ ਹੋ ਗਏ। ਲੈ ਫਿਰ ਉੱਚੀ ਬੋਲੂੰਗੀ ਨਹੀਂ ਮੈਂ ਹੁਣ। ਉਦੋਂ ਰੋਜ਼ ਰੋਜ਼ ਮੈਡਮ ਕਹਿ ਦਿੰਦੀ ਤੁਸੀਂ ਫੀਸ ਨਹੀਂ ਭਰ ਰਹੇ। ਮੇਰੀ ਗੱਲ ਸੁਣ ਲਓ, ਮੈਂ ਹੁਣ ਫਾਲਤੂ ਥੋੜੀ ਹੋਰ ਗੱਲ ਸੁਣਨੀ ਨਹੀਂ ਹੈਗੀ, ਠੀਕ ਆ? ਫੀਸ ਭੇਜਣੀ ਹੈ ਭੇਜੋ, ਨਹੀਂ ਤਾਂ ਚੁੱਪ ਕਰਕੇ ਮੈਂ ਇੱਥੇ ਕਿਸੇ ਨਾਲ ਵਿਆਹ ਕਰਵਾ ਲੈਣਾ, ਠੀਕ ਹੈ? ਆਪੇ ਮੇਰੀ ਫੀਸਾਂ ਭਰੀ ਜਾਊਗਾ ਉਹ। ਮੈਂ ਕੋਈ ਗੱਲ ਨਹੀਂ ਸੁਣਨੀ ਹੈਗੀ, ਜਾਂ ਤਾਂ ਮੇਰੇ ਖਾਤੇ 'ਚ ਪੈਸੇ ਆ ਜਾਣ, ਨਹੀਂ ਤਾਂ ਮੈਂ ਆਪਦਾ ਇੱਥੇ ਮੈਰਿਜ ਕਰਵਾ ਲੈਣੀ ਹੈ ਕਿਸੇ ਨਾਲ। ਆਪੇ ਸਾਰਾ ਖਰਚਾ ਤੁਹਾਡੇ ਤੋਂ ਨਹੀਂ ਖਰਚਾ ਚੱਕਿਆ ਜਾਂਦਾ ਨਾ, ਖਰਚਾ ਚੱਕ ਲੂਗਾ ਫਿਰ ਉਹ ਆਪ ਹੀ। ਦਿਮਾਗ ਖਰਾਬ ਕਰਿਆ ਪਿਆ। ਚੱਲ ਕੋਈ ਨਹੀਂ, ਧਮਕੀ ਜੀ ਤਾਂ ਦੇ ਦਿੱਤੀ, ਆਪੇ ਫੀਸ ਭਰ ਲੂਗਾ।
ਹਾਂ।
ਆ ਗਿਆ ਜੱਸਾ।
ਆ ਜਾ ਪੁੱਤ, ਬੈਠ।
ਮੰਮੀ ਜੀ, ਉਹ ਨਾ ਫੋਨ ਆਇਆ ਸੀਗਾ ਮੈਨੂੰ।
ਹਾਂ।
ਮੈਨੂੰ ਦੱਸ ਤਾਂ ਪੁੱਤ, ਤੇਰੇ ਪਾਪਾ ਜੀ ਨੇ ਸਾਰਾ ਕੁਝ ਕਹਿਣਾ ਕਰ।
ਉਹ ਨਾ ਪੈਸੇ ਮੰਗਦੇ ਸੀ ਦੋ ਲੱਖ ਰੁਪਈਆ ਕਹਿੰਦੇ।
ਹਾਂ।
ਹੁਣ ਫਿਰ ਨਾਲ ਧਮਕੀ ਦਿੰਦੀ ਸੀ ਮੈਨੂੰ।
ਧਮਕੀ ਵੀ ਦਿੰਦੀ ਹੈਗੀ?
ਹੋਰ ਕਹਿੰਦੀ ਵੀ ਕਹਿੰਦੀ ਭੇਜ ਦਿਓ, ਕਹਿੰਦੀ ਮੈਨੂੰ ਇੰਨਾ ਟਾਈਮ ਹੋ ਗਿਆ ਤੁਹਾਨੂੰ ਕਹੇ ਨੂੰ, ਕਹਿੰਦੀ ਵੀ ਨਹੀਂ ਤਾਂ ਮੈਂ ਬਾਹਰ ਕਹਿੰਦੀ ਦਾ ਮੁੰਡਾ ਲੱਭ ਲੂੰਗੀ ਜਾਂ ਕੋਈ ਹੋਰ ਵਿਆਹ ਕਰਾ ਲੂੰਗੀ, ਕਹਿੰਦੀ ਉਹਨਾਂ ਦਾ ਫਿਰ ਉਹ ਆਪੇ ਫੀਸ ਭਰ ਦੇਣਗੇ।
ਕਾਹਦੀ?
ਹੁਣ ਕੀ ਕਰਾਂ
ਐ ਉਹਦਾ ਬੁੜੇ ਵਾਲਾ ਗਾ ਗਿਆ।
ਐ ਜਿਹੜੇ ਇੱਥੇ ਤਾਂ ਸਾਡੇ ਕਾਗਜ਼ ਪੱਤਰਾਂ ਦੇ ਸਾਈਨ ਹੋਏ ਹੋਏ ਨੇ, ਉਹ ਵੀ ਹੋਏ ਹੋਏ ਨੇ, ਤੇਰਾ ਮਾਂ ਪਿਓ ਘੂਰੀ ਹੈ ਸਾਡੇ ਕੋਲੇ ਤਾਂ।
ਹੁਣ ਕੀ ਕਰਾਂ ਮੈਂ? ਪਤਾ ਨਹੀਂ, ਮੈਨੂੰ ਤਾਂ ਟੈਨਸ਼ਨ ਹੋਈ ਪਈ ਹੈ ਜੀ ਬਹੁਤ, ਮੈਂ ਤਾਂ
ਚੱਲ ਤੂੰ ਟੈਨਸ਼ਨ ਨਾ ਲੈ ਕੋਈ ਨੀ।
ਚੱਲ ਪੁੱਤ, ਤੂੰ ਟੈਨਸ਼ਨ ਨਾ ਲਈ।
ਹੋਰ ਹੁਣ ਅਸੀਂ ਹੈਗੇ ਹਾਂ ਹਾਲੇ।
ਹੁਣ ਆਪਾਂ ਦੋ ਲੱਖ ਪਿੱਛੇ ਕਾਣਾ ਨਹੀਂ ਹੋਣਾ, ਕੋਈ ਗੱਲ ਨਹੀਂ, ਮੈਂ ਪ੍ਰਬੰਧ ਕਰਦਾ।
ਹਾਂ।
ਦੇਖ, ਕੱਲ ਨੂੰ ਪੰਚਾਇਤ 'ਚ ਗੱਲ ਹੋਊ, ਜੇ ਰੌਲਾ ਪਿਆ ਤਾਂ ਆਪਾਂ ਨੀਵੇਂ ਨਹੀਂ ਹੋਣਾ, ਕਹਾਂਗੇ ਵੀ ਜਦ ਵੀ ਮੰਗੇ ਪੈਸੇ ਅਸੀਂ ਦਿੱਤੇ। ਵੀ ਹੁਣ ਅਸੀਂ ਕਿੰਨੇ ਕੁ ਦੇ ਦਈਏ, ਪੱਚੀ ਤੀਹ ਲੱਖ ਰੁਪਈਆ ਦੇਈ ਬੈਠੇ ਆ।
ਨਾਲੇ ਜਿਹੜੇ ਜਿਹੜੇ ਪੈਸੇ ਭੇਜਦੇ ਹੋ ਹੁਣ ਤੂੰ ਬਾਅਦ ਚ ਸਾਰੇ ਦੇ ਰਸੀਤਾਂ ਰਸੂਤਾਂ ਰੱਖੀਓ ਕੋਲੇ।
ਰੱਖਣੇ ਪੈਣਗੇ, ਮੈਨੂੰ ਤਾਂ ਡਰ ਲੱਗਦਾ ਜੀ।
ਹਾਂ।
ਉਹ ਤਾਂ ਸਾਰਾ ਨਿਕਲਿਆ ਹੋਊਗਾ ਬੈਂਕ ਰਾਹੀਂ।
ਕਈ ਵਾਰ ਉਹੀ ਜਿਹਦਾ ਕੀ ਪਤਾ ਇਹ ਧਮਕੀਆਂ ਦਿੰਦੀ ਆ, ਮੁੰਡੇ ਦੇ ਦਿਮਾਗ ਤੇ ਲੋੜ ਪਾਉਂਦੀ ਹੈਗੀ।
ਤੈਂ ਟੈਨਸ਼ਨ ਨਹੀਂ ਲੈਣੀ ਬਿਲਕੁਲ ਵੀ, ਮੈਂ ਦੋ ਲੱਖ ਦਾ ਕਰਦਾ ਇੰਤਜ਼ਾਮ, ਸ਼ਾਮ ਤੱਕ ਹੋ ਹੋ ਜਾਊਗਾ। ਠੀਕ ਹੈ।
ਕੋਈ ਨੀ, ਤੂੰ ਟੈਨਸ਼ਨ ਨਾ ਲੈ, ਤੂੰ ਆਪਦਾ ਐਸ ਕਰ, ਕੋਈ ਗੱਲ ਨੀ, ਹੈਗੇ ਆ ਅਸੀਂ ਹਜੇ ਤੇਰੇ ਨਾਲ ਖੜਨ ਵਾਲੇ।
ਹਾਂ, ਦਬਣਾ ਨਹੀਂ ਆਪਾਂ ਨੇ ਕਿਸੇ ਵੀ ਗੱਲ ਤੋਂ।
ਕੋਈ ਗੱਲ ਨਹੀਂ, ਬੀਬੀ ਬੀਬੀ ਨਾਲ ਵੀ ਗੱਲ ਕਰ ਲੈਂਦੇ ਆਪਾਂ।
ਬੀਬੀ ਨੂੰ ਆਵਾਜ਼ ਮਾਰ ਲੈ।
ਕੋਈ ਨਹੀਂ ਬੀਬੀ ਨੂੰ
ਬੀਬੀ, ਬੀਬੀ।
ਬੇਬੇ।
ਹਾਂ ਪੁੱਤ, ਮੈਨੂੰ ਐਂ ਲੱਗਦਾ ਅੱਜ ਕਾਹਤੋਂ ਟੈਨਸ਼ਨ ਵਿੱਚ ਆਈ ਬੈਠੇ ਹੋ, ਕੀ ਹੋ ਗਿਆ?
ਲੈ ਬਹਿ ਜਾ ਬੀਬੀ। ਇੱਧਰ ਨੂੰ।
ਬੀਬੀ, ਗੱਲ ਹੀ ਟੈਨਸ਼ਨ ਵਾਲੀ ਆ।
ਕਾਹਦੀ ਟੈਨਸ਼ਨ ਆ, ਕੀ ਹੋ ਗਿਆ?
ਸਾਰੀ ਟੈਨਸ਼ਨ ਲਈ ਜਾਂਦਾ ਤੂੰ।
ਇਹ ਤਾਂ ਉਹੀ ਫਾਲਤੂ ਦੀ ਟੈਨਸ਼ਨ ਲਈ ਜਾਂਦਾ, ਕੋਈ ਇਹੋ ਜਿਹੀ ਕੋਈ ਗੱਲ ਨੀ, ਕੋਈ ਨੀ, ਬਸ ਜੇ ਤੇਰੇ ਨਾਲ ਕਹੀ ਜਾਂਦੇ ਵੀ ਖੜਨ ਵਾਲੇ ਹੈਗੇ ਆ ਭਾਈ ਅਸੀਂ।
ਨਾ ਕੀ ਹੋ ਗਿਆ, ਕੀ ਗੱਲ ਆ?
ਬਹੂ ਪੈਸੇ ਮੰਗਦੇ ਦੋ ਲੱਖ ਰੁਪਈਆ ਹੋਰ।
ਫਿਰ ਕੀ ਹੋ ਗਿਆ ਹੁਣ? ਜਦ ਤੇਰੇ ਡੈਡੀ ਨੇ ਸਾਰੀ ਗੱਲ ਉਹ ਜ਼ਿੰਮੇਵਾਰੀ ਲਈ ਹੈ, ਕੋਈ ਨਾ ਟੈਨਸ਼ਨ ਨਾ ਲੈ, ਜਿੱਦਾਂ ਤੇ ਹੋਊ ਪੁੱਤ ਤੇਰੀ ਹੈਲਪ ਕਰਾਂਗੇ ਥੋੜਾ ਜਿਹਾ।
ਤੁਸੀਂ ਐਂ ਕਰੋ, ਉੱਠੋ, ਖੜੇ ਹੋ, ਜਾ ਕੇ ਉਹਦੇ ਕੋਲੇ, ਆੜਤੀਏ ਕੋਲੇ।
ਜਾ ਕੇ।
ਹੋਰ ਹੁਣ ਜਾ ਕੇ ਮਾੜਾ ਜਿਹਾ ਹਿੰਮਤ ਕਰਿਆ ਕਰੋ, ਜਵਾਕ ਉਹ ਟੈਨਸ਼ਨ ਲਈ ਬੈਠਾ ਗਾ ਦੇਸਾਂ ਦੀ।
ਇਹਨੂੰ ਇੰਨਾ ਸਮਝਾਈ ਜਾਂਦਾ ਵੀ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਜਦੋਂ ਇਹ ਇਹਨੇ ਕਹਿ ਤਾ ਤੇ ਬਾਪ ਨੇ ਵੀ ਮੈਂ ਹੈਗਾ ਪੁੱਤ ਤੇਰੇ ਨਾਲ, ਤੂੰ ਕਿਉਂ ਟੈਨਸ਼ਨ ਲੈਨਾ ਗਾ।
ਨਾ ਚੱਲ ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਚੱਲ ਹੁਣ ਜੇ ਤੇਰੇ ਬਾਪ ਕਹਿੰਦਾ, ਜਦ ਹੁਣ ਸਾਰੀ ਜ਼ਿੰਮੇਵਾਰੀ ਚੱਕੀ ਆ ਪੁੱਤ, ਹੁਣ ਆਪਾਂ ਦੋ ਢਾਈ ਲੱਖ ਪਿੱਛੇ ਆਪਾਂ ਖਾੜੀ ਨਹੀਂ, ਕੋਈ ਗੱਲ ਨਹੀਂ ਜਿੱਥੇ ਤੱਕ ਕਰਾਂਗੇ।
ਇਹੀ ਗੱਲ ਇਹਦੇ ਬਾਪ ਨੇ ਕਹੀ ਆ, ਇਹੀ ਕਹੀ।
ਜੇ ਜੇ ਹੁਣ ਜ਼ਿਆਦਾ ਉਨੀ ਕੀ ਕਰੂ ਫਿਰ ਤਾਂ ਆਪਾਂ ਨੂੰ ਕਾਇਮ ਹੋਣਾ ਪਊਗਾ। ਇਹੋ ਜਿਹੀ ਕੋਈ ਟੈਨਸ਼ਨ ਨਾ ਲਓ। ਸਿਆਣਿਆਂ ਦਾ ਕਹਿਣਾ ਹੁੰਦਾ, ਔਲੇ ਦਾ ਖਾਧਾ ਤੇ ਸਿਆਣੇ ਦਾ ਕਹਿ ਬਾਅਦ ਚ ਪਤਾ ਲੱਗਦਾ। ਕੋਈ ਗੱਲ ਨਹੀਂ, ਹੁਣ ਜਿੰਨੇ ਦਾ ਮਤਲਬ ਹੈਗੇ ਆਪਾਂ ਤੇਰੀ ਹੈਲਪ ਕਰਾਂ, ਤੂੰ ਜਮੀ ਟੈਨਸ਼ਨ ਨਾ ਲੈ, ਠੀਕ ਆ? ਤੇਰਾ ਬਾਪ ਆਏਗਾ ਸਾਰੀ ਉਹ ਕਰੂ।
ਕੋਈ ਗੱਲ ਨੀ, ਠੀਕ ਹੈ ਜੀ।
ਹੋਰ ਹੁਣ ਤੂੰ ਆਪਦਾ ਮੌਜਾਂ ਨਾਲ ਘੁੰਮ ਫਿਰ।
ਹਾਂ ਠੀਕ ਆ, ਹਾਂ ਹੋਰ ਚੱਲ ਪੁੱਤ ਕਰੋ ਕੰਮ, ਹਾਂ ਕਰੋ ਕੰਮ, ਕੋਈ ਗੱਲ
ਠੀਕ ਹੈ।
ਹੋਰ
ਨਹੀਂ। ਹਾਂ। ਆਈਆਂ ਨੇ
ਬਿਨਾਂ ਮਤਲਬ ਤੋਂ ਟੈਨਸ਼ਨ ਪਾਤੀ।
ਹਾਂ ਮਨਿੰਦਰ ਸਿੰਘ, ਕੀ ਹਾਲ ਆ?
ਵਧੀਆ ਵਧੀਆ।
ਕਿਵੇਂ ਬੁਲਾਇਆ?
ਉਹੀ ਚੱਕਰ ਪੈ ਗਿਆ ਯਾਰ, ਭੈਣ ਚੋਦ ਦਾ ਬਾਹਰ ਜਾਂਦਾ।
ਕੀ ਹੋ ਗਿਆ?
ਮੂੰਹ ਭੇਜੀ ਕੁੜੀ।
ਹਾਂ।
ਹੁਣ ਉਹ ਫੋਨ ਫਾਨੇ ਚੱਕਣੋਂ ਹਟ ਗਏ।
ਯਾਰ ਰਿਸ਼ਤਾ ਕਰਿਆ ਕਿਸੇ ਨੂੰ ਪੁੱਛਿਆ ਤਾਂ ਹੈ ਨਹੀਂ ਯਾਰ, ਤੈਨੂੰ ਕਹੀ ਜਾਂਦੇ ਤੂੰ ਰਿਸ਼ਤਾ
ਨਹੀਂ, ਕਿਉਂ ਨਹੀਂ ਪੁੱਛਿਆ? ਬਹੁਤ ਬਹੁਤ ਨੂੰ ਪੁੱਛਿਆ, ਕਹਿੰਦੇ ਵਧੀਆ ਨੇ ਮੁੰਡੇ ਜੀ, ਵਧੀਆ ਨੇ। ਹੁਣ ਕੀ ਪਤਾ ਲੱਗਦਾ ਨਵੇਂ ਜਵਾਕਾਂ ਦਾ ਅੱਜ ਕੱਲ੍ਹ ਕੀ ਕਹਿੰਦੇ।
ਨਾ ਕਹਿੰਦੇ ਕੀ ਨੇ?
ਕੁੜੀ ਉਹ ਨਹੀਂ ਰਾਹ ਦੇ ਕੋਈ ਫੋਨ ਹੀ ਚੱਕੇ।
ਨਾ ਪੇਪਰ ਪੜਾਈ ਕਰੇ ਨਾ ਕੋਈ।
ਉਹ ਤਾਂ ਕਹਿੰਦੇ ਕਹਿੰਦੇ ਸਾਡਾ ਤਾਂ ਕੋਈ ਉਹ ਨਹੀਂ, ਕੁੜੀ ਦੇ ਮਾਂ ਬਾਪ ਤਾਂ ਕਹਿ ਕਹਿੰਦੇ ਨੇ।
ਹਾਂ, ਨਾਲ ਕੁੜੀ ਉਹ ਬਦਲ ਗਈ ਉਧਰ।
ਹਾਂ, ਕੁੜੀ ਉਹ ਵਿਚਰ ਗਈ।
ਵਿਚੋਲਾ ਕੌਣ ਸੀ?
ਵਿਚੋਲਾ ਆਦੀ ਆਪਣਾ ਕਰਨਾ।
ਕਰ ਮੈਨੂੰ ਫੋਨ ਲਾ, ਫਿਰ ਉਹਨੂੰ ਬੁਲਾਓ।
ਮੈਂ ਤਾਂ ਇਹਨੂੰ ਕਹਿਣਾ ਹੀ ਕਹਿੰਦੀ ਸੀ, ਮੈਂ ਜੇ ਤਾਂ ਤੁਹਾਡੇ ਜੀ ਕਰਦਾ ਤਾਂ ਤਾਂ ਠੀਕ ਆ, ਨਹੀਂ ਮੈਂ ਬਹੁਤ ਕੁਛ ਠੱਗੀਆਂ ਹੁੰਦੀਆਂ ਨੇ।
ਹਾਂ, ਇਹ ਠੱਗੀਆਂ ਹੁੰਦੀਆਂ ਨੇ, ਹੁਣ ਤਾਂ ਆਪਾਂ ਦੇਖ ਲਈ ਆ।
ਹਾਂ, ਜਦ ਇਹਨਾਂ ਨੇ ਮੇਰੀ ਘਰ ਵਾਲੀ ਗੱਲ ਨਹੀਂ ਸੁਣੀ, ਬਸ ਇਹਨਾਂ ਤਾਂ ਇਹ ਕੁਝ ਚੜਾ ਰਿਹਾ ਕੈਨੇਡਾ ਦਾ ਵੀ, ਕੈਨੇਡਾ ਦਾ ਔਰ ਇਹਨਾਂ ਦਾ ਰਾਤ ਨੂੰ ਵੀ ਸੌਣਾ ਹੁੰਦਾ ਕੈਨੇਡਾ ਦੇ ਹੁੰਦਾ ਜਾਣਾ ਨੂੰ।
ਆਪਣੇ ਕਿੰਨੇ ਦਾ ਕੇਸ ਹੋ ਗਿਆ ਮੈਨੂੰ ਜੀ? ਯਾਰ ਤੁਸੀਂ ਗਲਤ ਕੰਮ ਕਰਿਆ, ਪਹਿਲਾਂ ਪੁਲਿਸ ਮਾੜਾ ਮੋਟਾ ਪੁਲਿਸ ਪ੍ਰਸ਼ਾਸਨ ਕੇ ਫੇਰ ਕਰਦੇ ਰਿਸ਼ਤਾ ਹੈ। ਉਹ ਕੁੜੀਆਂ ਦੇ ਵਿਚੜਦੇ ਨੇ ਜਾ ਕੇ, ਹੁਣ ਪੈਸੇ ਲਵਾ ਲੈਂਦੀਆਂ ਨੇ।
ਪਿੰਡ
ਮੈਂ ਕਹਿੰਦੀ ਮੁੰਡੇ ਨੂੰ ਟੈਨਸ਼ਨ ਚ ਕਾਇ ਦਿਨ ਹੋ ਗਏ, ਮੁੰਡੇ ਤੋਂ ਰੋਟੀ ਨਹੀਂ ਖਾਂਦਾ ਚੱਜ ਨਾਲ, ਮੇਰੇ ਪੁੱਤ ਆ।
ਹੈਲੋ, ਚੰਗਾ ਚੁੱਪ। ਹੈਲੋ, ਹਾਂ ਗਰਮੇ, ਮਾੜਾ ਜਿਹਾ ਆ ਕਰੇ ਯਾਰ। ਹਾਂ, ਹੁਣੇ ਆ ਜੀ।
ਪੈਸਾ ਪੰਜ ਹੈ, ਟਾਈਮ ਨਹੀਂ ਫਿਰ।
ਸਰਪੰਚ ਆਇਆ ਹੋਇਆ। ਆ ਜਾ ਕਰਾਂ ਮੈਂ ਕੰਮ।
ਤੁਸੀਂ ਪਿੰਡ 'ਚ ਜਾ ਕੇ ਨਹੀਂ ਪਤਾ ਕਰਿਆ ਹੈਗਾ?
ਉਹ ਪਿੰਡ 'ਚ ਤਾਂ ਉਹ ਤਾਂ ਇੰਨੇ ਸਹਿਜੇ ਕਰਦੇ ਨੇ, ਕਹਿੰਦਾ ਗਰੀਬ ਘਰ ਦੀ ਕੁੜੀ ਆ। ਮੈਂ ਕਿਹਾ ਸਾਨੂੰ ਕੋਈ ਲੋੜ ਨਹੀਂ, ਮਤਲਬ ਭਾਵੇਂ ਆਲੋ ਦੋ ਕੱਪੜਿਆਂ 'ਚ ਭੇਜ ਦੇ।
ਮੈਂ ਪਰ ਇਹਦਾ ਬਾਹਰ ਦੇ ਉਹਦੇ ਚ ਉਲਝ ਗਈ ਵੀ ਬਾਹਰ ਬਾਗ ਨੂੰ ਮੁੰਡਾ।
ਉਹ ਅੱਜ ਕੱਲ੍ਹ ਤਾਂ ਜ਼ਿਆਦਾ ਉਹ ਤੋਂ ਕੁਛ ਉਹ 'ਤੇ ਲਿਖਾਉਂਦੇ ਐਫੀਡੇਵਿਟ 'ਤੇ। ਅੱਜ ਕੱਲ੍ਹ ਤਾਂ ਇਹੀ ਲਿਖਾ ਕੇ ਭੇਜਦੇ ਨੇ।
ਹਾਂ, ਤੁਸੀਂ ਜ਼ਮੀਨ ਜਮੂਨ ਲਿਖਾ ਲੈਣੀ ਸੀ ਕਿੱਲਾ ਦੋ ਕਿੱਲੇ।
ਓਏ ਅਸੀਂ ਤਾਂ ਪੱਕਾ ਕਰਿਆ ਸੀ, ਅਸੀਂ ਕਿਹੜਾ ਕੋਈ ਉਹ ਕਰਿਆ ਸੀ ਵੀ ਕੱਚਾ ਵਿਆਹ ਹੈ।
ਨਹੀਂ, ਫੇਰ ਵੀ ਆਪਾਂ ਦੇਖ ਕੇ ਕਰਦੇ ਆ ਵੀ ਮਾੜਾ ਮੋਟਾ ਜਦੋਂ ਲੈਂਦੇ ਇਹਨਾਂ ਤੇ ਕੋਈ ਚੈੱਕ ਚੁੱਕ ਲੈਂਦੇ।
ਸਾਨੂੰ ਆਏ ਸੀ।
ਉਹ ਆਪਾਂ ਕੀ ਏਜੰਟ ਆ ਯਾਰ ਵੀ ਚੈੱਕ ਲੈਂਦੇ? ਆਪਾਂ ਤਾਂ ਵਿਆਹ ਕਰਿਆ ਸੀ ਪੱਕਾ।
ਉਹ ਕਹਿੰਦਾ ਗਰੀਬ ਘਰ ਦੀ ਕੁੜੀ ਹੈ।
ਆਪਣੇ ਹੁਣ
ਆਪਾਂ ਕੀ ਕੋਈ ਸੌਦੇਬਾਜ਼ੀ ਕਰੀ ਹੈ?
ਮੈਨੂੰ
ਅੱਜ ਕੱਲ੍ਹ ਤਾਂ ਜੀ ਸਾਰੇ ਡਾਕੂਮੈਂਟ ਲੈਂਦੇ ਆ, ਚੈੱਕ ਲੈਂਦੇ ਆ ਜਾਂ ਰਜਿਸਟਰੀ ਦੇ ਉਹ ਕਾਗਜ਼ ਲੈਂਦੇ ਨੇ ਐਫੀਡੇਵਿਟ 'ਤੇ ਲਿਖਾ ਕੇ।
ਸਾਨੂੰ ਤਾਂ ਜਿਹੜਾ ਤਾਂ ਇਹਦੀ ਬੁੱਧੀ ਮਾਰੀ ਆ ਨਾ ਆ ਮੁੰਡੇ ਦੀ ਮੌਜ।
ਮੱਤ ਦਾ ਇਹ ਇਹਨੂੰ ਪੜਦਾ ਤਾਂ ਇਹ ਤਾਂ ਕਹਿੰਦੇ ਬਸ ਇਹਦਾ ਇਹ ਭੂਤ ਜਿਹੜੇ ਹੱਥ ਉਂਗਲਾਂ ਚ ਵੀ ਬਸ ਚਾਹੇ ਕੈਨੇਡਾ ਹੈ, ਕੈਨੇਡਾ ਕਰੀ ਗਏ ਨੇ ਢਾਈ ਜਾਣੇ ਨੂੰ। ਹੁਣ ਰੋਟੀ ਵੀ ਨਹੀਂ ਵਧੀਆ ਲੱਗਦੀ,
ਨਾਲ ਦਾ ਹੁਣ ਮੁੰਡਾ ਤੇਰਾ ਅਹ, ਸੋਚੀ ਜਾਂਦਾ ਹੋਊਗਾ, ਦਿਮਾਗ ਤੇ ਅਸਰ ਪਊ।
ਰੋਟੀ ਨਹੀਂ ਖਾਂਦਾ ਉਹ ਸਾਡਾ ਨਹੀਂ ਰਿਹਾ ਮੁੰਡਾ ਤਾਂ।
ਹੋਰ ਨਾਲ ਹੁਣ
ਹੋਰ ਤੁਸੀਂ ਨਹੀਂ ਕਰਕੇ ਦੇਖਿਆ ਹੈਗਾ?
ਮੈਂ ਤਾਂ ਫੋਨ ਮੈਂ ਤਾਂ ਜਾਣੀ ਨੂੰ ਨਹੀਂ ਕਹਿੰਦੀ, ਉਹ ਤਾਂ ਕਹਿੰਦਾ ਗਰੀਬ ਘਰ ਦੀ ਕੁੜੀ ਹੈ, ਮਤੇਰ ਮਾਂ ਹੈ ਉਹਦੀ
ਅੱਛਾ ਜੀ।
ਵੀ ਕੁੜੀ ਦੀ ਮਤੇਰ ਮਾਂ। ਤੇ ਰੱਬ ਨੂੰ ਕਹਿੰਦੇ ਵੀ ਜਿਹੜਾ ਦੁੱਖ ਚ ਧੀ ਪੁੱਤ ਜਿਹੜੇ ਵੀ ਦੁੱਖ ਕੱਟਿਆ ਜਾਂਦਾ ਨਾ, ਉਹ ਹੁਣ ਕਰ ਦਿੰਦਾ, ਲੱਗੀ ਡੋਰੀ ਨਹੀਂ ਕਰਦਾ ਹੁੰਦਾ। ਹੁਣ ਮੈਨੂੰ ਕੀ ਪਤਾ, ਮੈਨੂੰ ਤਾਂ ਕੀ ਗੱਲ ਦੱਸਦੇ ਕਰਦੇ ਨਹੀਂ ਕਰਦੇ ਤੇ
ਹਨਾ ਮਾਂ ਨਾਲੇ ਰਲੀ ਹੋਵੇ ਵੀ ਕੀ ਪਤਾ ਹੁੰਦਾ।
ਕੋਈ ਪਤਾ ਨਹੀਂ।
ਇਹ ਵੀ ਚੱਕਰ ਹੋ ਸਕਦਾ, ਕੁੜੀ ਮਾਂ ਕਹਿੰਦੀ ਹੋਵੇ ਪਹਿਲਾਂ ਮੈਂ ਵਗ ਜੂੰਗੀ।
ਹਾਂ,
ਆਹੋ, ਇਹ ਹੁਣ ਆਪਾਂ ਨੂੰ ਕੀ ਪਤਾ, ਆਪਣੇ ਸਾਹਮਣੇ ਤਾਂ ਉਹ ਦੂਏ ਲੋਟ ਹੋ ਜਾਂਦੇ ਨੇ।
ਮੈਨੂੰ ਤਾਂ ਇਹ ਲੱਗਦਾ ਵੀ ਉਹਨੇ ਆਪਣੇ ਮਾਂ ਬਾਪ ਦੇ ਗੱਲ ਚਲਾ ਲਏ ਹੋਣਗੇ।
ਕਿੰਨੇ ਪੈਸੇ ਲਾਤੇ ਤੇ?
ਪੈਸੇ ਤਾਂ ਵੀਹ ਬਾਈ ਲੱਖ ਰੁਪਏ ਲੱਗਦਾ।
ਪੈਸੇ ਤਾਂ ਬਥੇਰੇ ਲਾ ਲਏ, ਪੈਸੇ ਪਿੱਛੇ ਤਾਂ ਜਦ ਆਏ ਨੂੰ
ਪੈਸੇ ਤਾਂ ਜੇ ਪਾ- ਪਾਲਟੀ ਸਾਲਟੀ ਤੇ ਗਿਣਨ ਬਹੁਤ ਪੈਸੇ ਲੱਗ ਗਏ, ਤੀਹ ਚਾਲੀ ਲੱਖ ਰੁਪਏ।
ਨਾ ਤੁਸੀਂ ਮਾੜਾ ਜਿਹਾ ਐਫੀਡੇਵਿਟ ਦੇ ਲਿਖਾ ਤਾਂ ਲੈਂਦੇ।
ਉਹ ਲਿਖਾ ਕੇ ਫਿਰ ਕੀ ਕਰਦੇ, ਫਿਰ ਉਹਨੂੰ ਵੀ ਕੀ ਕਰਦੇ?
ਆਹ ਆਹੀ ਤਾਂ ਉਹਨਾਂ ਨੇ ਪਹਿਲੇ ਵਕਤ ਨੇ ਉਹ
ਪੈ
ਉਹ ਤੇ ਤੁਹਾਡਾ ਉਹ ਹੋ ਜਾਂਦਾ।
ਕਰਿਆ ਕੰਮ ਖਰਾਬ।
ਉਹ ਗੱਲ ਪੈਸਿਆਂ ਦੀ ਨਹੀਂ, ਗੱਲ ਤਾਂ ਐ ਵੀ ਆਪਾਂ ਨੇ ਰਿਸ਼ਤਾ ਕਰਿਆ ਵੀ।
ਚਲੋ ਆਪਾਂ ਹੁਣ ਮੈਂਬਰ ਆਪਾਂ ਇਹ ਕਰਦੇ ਆ, ਉਹਨੂੰ ਆਪਾਂ ਉਹਨੂੰ ਦਾ ਜਿਹੜਾ ਵਿੱਚ ਵਿਚੋਲਾ ਸੀ ਉਹਦੇ ਨਾਲ ਗੱਲ ਕਰਦੇ ਆ, ਠੀਕ ਹੈ?
ਹੂੰ। ਹਾਂ, ਉਹਦੇ ਨਾਲ ਗੱਲ ਕਰ ਲੈਂਦੇ ਆ।
ਉਹ ਰਾਹ ਪਊਗਾ ਵੀ ਭਾਈ ਦੱਸ ਤੈਂ ਰਿਸ਼ਤਾ ਕਰਾਇਆ ਸੀ।
ਹੂੰ।
ਆ ਫਿਰ ਉਹ ਆਪਣੇ ਉਹਦੇ ਨਾਲ ਜਾਊ ਭਾਈ ਜਿਹਦੇ ਨਾਲ ਉਹ ਕਰ ਲੈ ਕੇ ਆ ਗਿਆ ਉਹਨੂੰ ਕੁੜੀ
ਹਾਂ,
ਹਾਂ।
ਦੇ ਬਾਪ ਨੂੰ ਜਾਂ ਤਾਂ ਚਾਹੀਦੇ ਨਾ ਸੀ ਜੀ, ਉਹ ਵੀ ਹੱਥ ਲਾਉਂਦਾ ਸੀ ਵੀ ਮੇਰੀ ਕੁੜੀ ਚੰਗੇ ਘਰ ਜਾ ਰਹੀ, ਘਰ ਬਾਰ ਦੇਖ ਕੇ ਉਹ ਵੀ ਕਹਿੰਦਾ ਹਾਂ ਮੇਰੀ ਤਾਂ ਧੀ ਬਹੁਤ ਲੈ ਕੇ ਆਏ ਬਾਹਰ, ਚੱਲ ਲੈ ਕੇ ਵੀ ਤੀ ਸੋਹਣੀ ਸੁਨੱਖੀ ਦੀ ਅਕਲ ਦੀ। ਹੁਣ ਸਾਨੂੰ ਕੀ ਪਤਾ ਸਾਡੇ ਨਾਲ ਹੱਥ ਹੱਥ ਮਾਰ ਕੇ ਪੈਸੇ ਲੈ ਜਾਣਗੇ ਕਢਾ ਕੇ।
ਜ਼ਿਆਦਾ ਫਿਰ ਸਰਪੰਚ ਆਹ ਗੱਲ ਹੋ ਸਕਦੀ ਆ ਵੀ ਕੁੜੀ ਨੇ ਪੰਨੇ ਹੀ ਦੇਖਿਆ ਹੋਊਗਾ ਤੇ ਚੱਲ ਮੈਂ ਵਿਆਹ ਕਰਾ ਕੇ।
ਉਹ ਗੱਲਬਾਤ ਉਹ ਪਹਿਲਾਂ ਵੀ ਹੁੰਦੀ ਹੈ ਕਈ ਵਾਰੀ, ਆਪਾਂ ਨੂੰ ਕਿਹੜਾ ਪਤਾ ਹੁਣ ਗੱਲਾਂ ਦਾ।
ਹਾਂ, ਉਹੀ ਗੱਲ ਆ ਫਿਰ, ਉਹੀ
ਹੁਣ ਕੀ
ਪੜਦਿਆਂ ਦੀਆਂ
ਚੱਕਰ ਆ।
ਹਾਂ, ਸੌ ਸੌ ਪੜਦੇ ਹੁੰਦੇ ਨੇ।
ਸੌ ਗੱਲਾਂ ਹੋ ਜਾਂਦੀਆਂ।
ਹੂੰ।
ਹੁਣ ਪਿੰਡ 'ਚੋਂ ਤਾਂ ਗੱਲਾਂ ਆਉਂਦੀਆਂ ਨੇ, ਕਈ ਵਾਰ ਫੋਨ ਆਇਆ ਵੀ ਤੁਹਾਡੀ ਕੁੜੀ ਬਾਹਰ ਕਿਸੇ ਮੁੰਡੇ ਨਾਲ ਫਿਰਦੇ। ਹੁਣ ਕੈਨੇਡਾ 'ਚ ਕਿੱਥੇ ਰਹਿੰਦੇ ਨੇ ਪਰਿਵਾਰ ਆ,
ਹੋ ਸਕਦਾ ਜੀ, ਹੋ ਸਕਦਾ ਹੈ,
ਹਾਂ ਜੀ,
ਹਾਂ
ਉਹ ਆਪਾਂ ਕਹਿ ਨਹੀਂ ਸਕਦੇ।
ਇਹ ਤਾਂ ਗੱਲ ਹੋ ਸਕਦੀ ਆ।
ਉਹ ਪਰਿਵਾਰਾਂ ਕਰਕੇ ਹੁਣ ਭਾਈ ਐ ਕਰਕੇ ਸੌ ਸੌ ਪੰਜ ਪੈ ਗਏ।
ਹੁਣ ਮੈਂਬਰ ਕਹਿੰਦੇ ਯਾਰ ਵੀ ਪਹਿਲਾਂ ਗੱਲਬਾਤ ਹੋ ਸਕਦੀ ਹੈ, ਹੋ ਸਕਦੀ ਹੈ ਗੱਲਬਾਤ ਵੀ ਉਹਦੇ ਪੈਸੇ ਲਗਾ ਕੇ ਤੁਹਾਡੇ ਲੱਗ ਗਈ।
ਹਾਂ, ਹੁਣ ਚੱਲ ਪਹਿਲਾਂ ਤਾਂ ਨਹੀਂ, ਪਹਿਲਾਂ ਤਾਂ ਹੁਣ ਮੇਰੀ ਗੱਲ ਸੁਣ, ਚੱਲ ਪਹਿਲਾਂ ਤਾਂ ਹੁਣ ਆਪਾਂ ਕਹਿੰਦੇ ਹਾਂ ਵੀ ਦੋ ਚਾਰ ਮਹੀਨੇ ਤੋਂ ਜਵਾਕ ਨੂੰ ਅੱਠ ਨੂੰ ਟਾਈਮ ਲੱਗਦਾ, ਠੀਕ ਆ।
ਹਾਂ ਜੀ ਹਾਂ।
ਹੁਣ ਉੱਥੇ ਕੀ ਪਤਾ ਕਿਹਨੇ ਗੱਡੀ ਆ ਉਹ,
ਚਲੋ ਆਪਾਂ ਨੂੰ ਉਹਨੂੰ ਆ ਜਾਣ ਦਿਓ ਫਿਰ ਮੈਂਬਰ ਨੂੰ, ਆ ਕੀ ਆ ਆਪਣੇ ਵਿਚੋਲਾ ਜਿਹੜਾ, ਠੀਕ ਹੈ?
ਵਿਚੋਲੇ ਨੂੰ।
ਹੁਣ ਉਹਦੀ ਲਾਹ ਪਾ ਕਰਨੀ ਪਊ।
ਚਲੋ ਕੋਈ ਨਾ, ਵਿਚੋਲਾ ਕੀ ਕਹਿੰਦਾ ਜੀ, ਕਦ ਕਹੂ?
ਪਹਿਲਾਂ ਵੀ ਕਹਿੰਦਾ ਹੋਣਾ ਬਸ,
ਅੱਛਾ ਜੀ।
ਤੂੰ ਲਾ ਕੇ ਦੇਖ ਲੈ ਬੜਾ ਯਾਰ।
ਲਾ ਕੇ ਦੇਖੀ।
ਨੰਬਰ ਕਿੰਨਾ?
ਬਾਹਠ ਅੱਠ ਸੌ ਅਠੱਤੀ ਸੈਂਤੀ ਪੰਜ ਸੌ। ਹੁਣ ਤਾਂ ਸਾਡਾ ਨੰਬਰ ਵੀ ਯਾਦ ਹੋ ਗਿਆ।
ਹੈਲੋ, ਹਾਂ ਕਰਮ, ਸਰਪੰਚ ਬੋਲ ਰਿਹਾ। ਹਾਂ, ਮੈਂ ਨਰਿੰਦਰ ਸਿੰਘ ਬੈਠਾ ਸੀ। ਕੀ ਮਸਲਾ ਹੈ? ਘਰਾਂ ਤੋਂ ਜਲਦੀ ਆ ਕਰੇ ਹੈ ਤਾਂ ਤੇਰੀ ਵੇਟ ਕਰ ਰਿਹਾ ਮੈਂ।
ਉਹ ਪਤਾ ਮੈਂ ਆਉਂਦਾ ਪਹਿਲਾਂ ਕਰਦਾ ਗੱਲ।
ਕੀ
ਮੈਂ ਇਹਨਾਂ ਨੂੰ ਬਥੇਰਾ ਕਿਹਾ, ਇਹਨਾਂ ਨੂੰ ਤਾਂ ਜਾਣੇ ਨੂੰ ਨਾ ਤਾਂ ਇਹ ਮੰਨਿਆ ਨਾ ਇਹਨਾਂ ਦਾ ਘਰਾਂ ਨਹੀਂ ਮੰਨਿਆ। ਇਹਨਾਂ ਤੇ ਮੱਤ ਹੈਗੀ ਮਾਰੀ ਕੈਨੇਡਾ ਦੇ ਸੁਪਨਿਆਂ ਦੀ।
ਆਪਾਂ ਬਾਅਦ ਚ ਪਛਤਾਉਂਦੇ ਆ, ਪਹਿਲਾਂ ਆਪਾਂ ਦੇਖਦੇ ਨਹੀਂ।
ਜਦ ਤਾਂ ਕਹਿੰਦਾ ਮੈਂ ਦੋ ਤਿੰਨ ਪਲਾਟ ਚੱਕ ਦੂੰ,
ਉਹ ਸਾਰਾ ਕੁਝ ਦੇਖ ਲਿਆ ਜੀ, ਦੇਖਿਆ ਤਾਂ ਸਾਰਾ ਕੁਝ।
ਦੋ ਤਿੰਨ ਪਲਾਟ ਚੱਕ ਦੂੰ ਕਹਿੰਦਾ ਕੁੜੀ ਤਾਂ ਆਪਣੀ।
ਹੁਣ ਕਿਸੇ ਦੇ ਮਨ ਚ ਕੌਣ ਵੜਿਆ ਹੋਇਆ, ਕੀ ਪਤਾ ਕੀ ਮਨ ਚ ਕੀ ਹੈ।
ਇਹ ਗੱਲ ਤਾਂ ਹੈਗੀ ਹੈ ਜੀ।
ਸਤਿ ਸ੍ਰੀ ਅਕਾਲ।
ਆ ਵੀ ਕਰ ਵਧੀਆ ਕੀ ਹਾਲ ਹੈ?
ਬਹਿ ਜਾ।
ਹੋਰ ਠੀਕ ਠਾਕ ਆ?
ਹਾਂਜੀ।
ਕੀ ਮਸਲਾ ਫਿਰ ਇਹਨਾਂ ਦਾ ਯਾਰ? ਕਹਿੰਦੇ ਵੀ ਕੁੜੀ ਗੱਲਬਾਤ ਨਹੀਂ ਕਰ ਰਹੀ।
ਇਹਨਾਂ ਦਾ
ਹਾਂ।
ਨਾ ਤੂੰ ਤਾਂ ਕਹਿੰਦਾ ਸੀ ਭਾਈ, ਉਹ ਤਾਂ ਕਹਿੰਦਾ ਆਪਣਾ ਪਰਿਵਾਰ ਸਾਊ ਹੈ, ਵੀ ਕੁੜੀ ਸਾਊ ਹੈ, ਕੁੜੀ ਦੀ ਮਾਂ ਮਰੀ ਹੋਈ ਆ, ਕੁੜੀ ਤਾਂ ਉਹ ਆ ਤੇ ਮਤਲਬ ਨਾਲ ਲੋਕ ਵੀ ਵਾਪਸ ਆਊਗਾ ਪਰਿਵਾਰ ਸਾਰਾ ਕਰ। ਕੁੜੀ ਨੇ ਤਾਂ ਦੋ ਮਹੀਨੇ ਹੋ ਗਏ ਮੁੜ ਕੇ ਮੁੰਡੇ ਨੂੰ ਫੋਨ ਨਹੀਂ ਕਰਿਆ, ਮੁੰਡੇ ਨੇ ਰੋਟੀ ਪਾਣੀ ਉਹ ਨਹੀਂ ਖਾਂਦੇ ਚੱਜ ਨਾਲ, ਸਾਡਾ ਪਰਿਵਾਰ ਸਾਰਾ ਉਹ ਹੋਇਆ ਪਿਆ।
ਨਾ ਉਹਨੇ ਗੱਲ ਨਹੀਂ ਕਰੀ ਮਾਂ ਬਾਪਾਂ ਨਾਲ ਹੋਈ ਆ ਉਹਨਾਂ ਨਾਲ ਗੱਲ ਹੋਈ?
ਮਾਂ ਬਾਪ ਨਾਲ ਮੈਨੂੰ ਵੀ ਲੋੜ ਆ ਗੱਲ ਕਰਨ ਦੀ, ਪਹਿਲਾਂ ਪਹਿਲਾਂ ਤਾਂ ਕਰਦੀ ਰਹੀ ਆ।
ਉਹ ਤੂੰ ਗੱਲ ਕਰ ਪੁੱਛ ਉਹਨਾਂ ਨੂੰ ਕਹਿੰਦੇ ਕੀ ਕਹਿੰਦੇ ਨੇ।
ਨਾ ਤੁਸੀਂ ਮਾੜਾ ਮੋਟਾ ਮਾਂ ਬਾਪ ਨੂੰ ਤਾਂ ਫੋਨ ਕਰੀ ਹੋਊ ਮਾੜਾ ਮੋਟਾ।
ਇਹਨਾਂ ਨੇ ਕਰਿਆ ਹੋਊਗਾ ਤਾਂ ਪਤਾ ਨਹੀਂ।
ਉਹ ਤੈਨੂੰ ਤਾਂ ਅਸੀਂ ਤਾਂ ਕਹਿੰਦੇ ਆ,
ਹੈਂ?
ਕਰਿਆ ਦੀ, ਉਹ ਤਾਂ ਕਹਿੰਦੇ ਵੀ ਵੀ ਸਾਨੂੰ ਵੀ ਨਹੀਂ ਫੋਨ ਆਉਂਦਾ, ਉਹ ਤਾਂ ਐਂ ਪੱਲਾ ਝੜ ਗਿਆ।
ਹਾਂ। ਅੱਛਾ। ਚੱਲ ਫਿਰ ਮੈਂ ਦੇਖ ਲੈਂਦਾ ਉਹਨਾਂ ਨਾਲ ਗੱਲ ਕਰਕੇ। ਨਹੀਂ ਤੁਹਾਡਾ ਫੋਨ ਆਇਆ, ਕਹਿੰਦਾ ਵੀ ਯਾਰ ਕੁੜੀ ਸਾਨੂੰ ਵੀ ਨਹੀਂ ਕਰਦੀ ਹੈ।
ਹਾਂ, ਜੇ ਤਾਂ
ਉਹ ਸਾਨੂੰ ਤਾਂ
ਉਹ ਅੱਜ ਕੱਲ੍ਹ ਇਹਨਾਂ ਦਾ ਵਿੱਚ ਬੜੇ ਹੁੰਦੇ ਨੇ ਯਾਰ, ਕੀ ਪਤਾ ਲੱਗਦਾ ਲੋਕਾਂ ਦਾ।
ਕੁੜੀ ਨੇ,
ਹੁਣ ਪਹਿਲਾਂ ਤਾਂ ਯਾਰ ਵਧੀਆ ਸੀ।
ਇੱਕ ਮਿੰਟ ਗੱਲ ਕਰ, ਜੇ ਤਾਂ ਕੁੜੀ ਨਹੀਂ ਮੰਨਦੀ ਇਹਨਾਂ ਦੀ ਭਾਈ ਪੇਮੈਂਟ ਵਾਪਸ ਕਰ ਦਿਓ, ਆਪਣੇ ਮੁੰਡੇ ਕਿਤੇ ਹੋਰ ਵਿਆਹ ਹੋਣਾ ਇਹ, ਠੀਕ ਨੀ?
ਅੱਛਾ। ਠੀਕ ਹੈ। ਠੀਕ ਹੈ।
ਜੇ ਮੰਨਦੀ ਹੈ ਤਾਂ ਕਾਗਜ਼ ਤਿਆਰ ਘਰੇ ਲੈ ਕੇ ਜਾਵੇ।
ਆਹੋ ਕੋਈ ਤਾਂ ਆ ਕੋਈ ਤਾਂ ਹੱਲ ਹੁਣ ਕਰਨਾ ਹੀ ਪਊ।
ਹਾਂ, ਉਹ ਕਰੋ।
ਪੈਸੇ ਵੀ ਬਹੁਤ ਲਾਏ ਹੋਏ ਨੇ, ਇੰਨੇ ਰੁਪਈਏ ਲਾਉਣ।
ਉਹਦਾ ਗੱਲ ਆ, ਇੰਨੇ ਅਹ, ਪੈਸੇ ਵੀ ਤਾਂ ਬਹੁਤ ਜ਼ਿਆਦਾ ਪੱਲਿਓ ਨਾ, ਕੋਈ ਕਹਿੰਦਾ ਤੁਸੀਂ ਗੱਲ ਕਰੋ ਉਹਦੇ ਨਾਲ, ਜਾਂ ਤਾਂ ਕਾਗਜ਼ ਲਾਵੇ, ਨਹੀਂ ਪੈਸੇ ਵਾਪਸ ਕਰ ਦੇਣਾ ਉਹਦੇ। ਇਹ ਮੁੰਡਾ ਕਿਤੇ ਹੋਰ ਵਿਆਹੁਣਾ ਹੁੰਦਾ।
ਜੇ ਪੈਸੇ ਜੇ ਪੈਸੇ ਨਹੀਂ ਹੈਗੇ, ਜ਼ਮੀਨ ਨਾ ਕਰਵਾਉਣ ਜਿੰਨੀ ਹੈਗੀ ਉਹਨਾਂ ਦੀ।
ਹੁਣ ਕੋਈ ਤਾਂ ਹੱਲ ਯਾਰ ਕਰਨਾ ਹੀ ਪਊਗਾ।
ਕੋਈ ਹੱਲ ਕਰਨਾ ਪੈਣਾ।
ਇੰਨੇ ਰੁਪਈਏ ਨਾਲ ਡਿਗਰੀਆਂ ਇਕੱਠੀਆਂ ਕਰਨੀਆਂ ਔਖੀਆਂ ਹੋ ਜਾਂਦੀਆਂ ਨੇ ਅਗਲੇ ਨੇ।
ਮੈਂ ਤਾਂ ਵੀਰੇ ਦੇਖ ਤੇਰੀਆਂ ਗੱਲਾਂ ਤੇ ਪਈ। ਮੈਂ ਤਾਂ ਇਹਨਾਂ ਨੂੰ ਬਥੇਰਾ ਕਿਹਾ ਕਿ ਉਹ ਠੱਗੀਆਂ ਠੋਰੀਆਂ ਲੱਗ ਗਈਆਂ ਨੇ, ਤੁਸੀਂ ਨਾ ਮਗਰ ਲੱਗੋ। ਇਹਨਾਂ ਨੂੰ ਵਿਚਾਰਿਆਂ ਨੂੰ ਕੈਨੇਡਾ ਦੇ ਸੁਪਨਿਆਂ ਤੇ ਨਾ ਮੈਂ ਅਸੀਂ ਬਥੇਰੇ ਘੁੰਮਾਂਗੇ।
ਚੱਲ ਐ ਹੁਣ ਲਾਲਚ ਤਾਂ ਹੁੰਦਾ ਹੀ ਹੈ ਜੀ, ਚੱਲ ਮੁੰਡਾ ਵਗ ਜੂ, ਉਹ ਕਿਹੜਾ ਕਿਸੇ ਨੂੰ ਵਿੱਚ ਵੜਿਆ ਹੁੰਦਾ ਹੀ, ਵਿਸ਼ਵਾਸ ਨਹੀਂ ਹੁੰਦਾ ਬੰਦਿਆਂ ਦਾ, ਹੋਰ ਕੀ ਹੁੰਦਾ ਕਿ ਨਹੀਂ?
ਆਹੋ, ਇਹ ਤਾਂ ਹੈ।
ਹੁਣ ਕਿਸੇ ਦੇ ਮਨ ਦਾ ਆਪਾਂ ਨੂੰ ਕੀ ਪਤਾ ਵੀ ਤੇਰੇ ਮਨ 'ਚ ਕੀ ਆ।
ਹੁਣ ਤਾਂ ਇਹ ਵੀ ਪੇਮੈਂਟ ਲੱਤੀ ਉਹਨਾਂ ਤੋਂ ਬੇਵਸਥਾ ਕਰਾਈ ਦੀ,
ਆਹ ਤਾਂ ਹੁਣ ਚੱਲ ਬਣਦਾ ਹੀ ਆ, ਉਹ ਤਾਂ ਲੈਣੀ।
ਤੇਰੇ ਤੇ ਵੀ ਰੱਬ ਲਿਖ ਜਾਊ, ਉਹਨਾਂ ਤੇ ਲਿਖੀ ਜਾਊਗੀ, ਨਹੀਂ ਇਹਨਾਂ ਦਾ ਹੱਲ ਕਰ ਕੋਈ।
ਚੱਲ ਹੁਣ ਮੈਂ ਜਾ ਕੇ ਆਉਂਦਾ ਉਹਨਾਂ ਕੋਲ, ਜਾ ਕੇ ਆ ਕੇ ਪਤਾ।
ਕੰਮ ਤਾਂ ਕਰਨੇ ਨੂੰ ਫਿਰ ਬਚਾਵਾਂਗੇ ਇਹਨੂੰ ਵੀ, ਵਿੱਚ ਨਹੀਂ ਬਚਾਵਾਂਗੇ।
ਉਹਦਾ ਬੱਚਾ ਨਾਮ ਲਿਖਿਆ ਜਾਊਗਾ ਨਾ।
ਉਹਦਾ ਹੀ ਵਿੱਚ ਨਾਂ ਲਿਖਿਆ ਜਾਣਾ ਫਿਰ।
ਜਾ ਆਉਣਾ ਉਹਨਾਂ ਦੇ ਮਾਂ ਬਾਪ ਨੂੰ ਮਿਲ ਆਉਣਾ।
ਹਾਂ, ਉਹਨਾਂ ਨਾਲ ਗੱਲਬਾਤ ਕਰੋ, ਇਹਦਾ ਮਸਲਾ ਹੱਲ ਕਰੋ।
ਠੀਕ ਹੈ।
ਹੁਣ ਅਸੀਂ ਤਾਂ ਸਾਡਾ ਤਾਂ ਸਾਰਾ ਪਰਿਵਾਰ ਵੀ ਰੋਟੀ ਛੁੱਟੀ ਗਈ ਸਾਡੀ ਤਾਂ।
ਰੋਟੀ ਰੱਖਦੇ ਆ, ਰੁਪਈਏ ਬਹੁਤ ਨੇ ਜੀ।
ਹਾਂ, ਉਹ ਮੋੜਿਆਂ ਨੂੰ ਮੈਂ ਬਥੇਰਾ ਮਰਜ਼ੀ ਮਾਰਿਆ, ਇਹ ਤਾਂ ਐਵੇਂ ਅੱਖੇ ਨਹੀਂ ਲੱਗੇ ਮੇਰੇ।
ਉਹ ਚੱਲ ਆਇਆ ਜੀ, ਧੀ ਪੁੱਤ ਵਾਸਤੇ ਕਰਨਾ ਪੈਂਦਾ, ਹੁਣ ਸਾਰੇ ਹੀ ਸੋਚਦੇ ਨੇ, ਸਰਪੰਚ ਸਾਹਿਬ ਤੁਹਾਨੂੰ ਪਤਾ ਹੈ ਕਿ ਨਹੀਂ?
ਹਾਂਜੀ।
ਚਲੋ ਕਰਨਾ ਤਾਂ ਪੈਂਦਾ ਮੰਨਿਆ, ਹੁਣ ਤੁਸੀਂ ਉਹਨਾਂ ਨਾਲ ਗੱਲ ਕਰੋ ਕੀ ਫਸਲਾ ਹੋਵੇ।
ਦੁਨੀਆ ਕਰਦੀ ਉਹ ਐ ਤਾਂ ਹੁਣ।
ਆਹੋ ਕਰਦੀ ਆ, ਹੁਣ ਵਿਸ਼ਵਾਸ ਤੇ ਵੀ ਸਿਰ ਤੇ ਹੀ ਦੁਨੀਆ।
ਇਹ ਵਿਸ਼ਵਾਸ ਤੇ ਮੈਂ ਵੀ ਮੰਨਦੀ ਗਈ ਮਾਂ, ਚੱਲ ਕੋਈ ਨਾ। ਹੁਣ ਮੈਨੂੰ ਕੀ ਪਤਾ ਸੀ ਵੀ ਇਹ ਠੱਗ ਨਾਲ ਮੈਂ ਪਹਿਲਾਂ ਕੰਮ ਮੇਰੇ ਮਾਂ ਤਾਂ ਪਹਿਲੀ ਮਾਂ ਉਹ ਮੱਥਾ ਠਣਕਿਆ ਸੀ।
ਹੂੰ।
ਨਾ ਤਾਂ ਇਹਨਾਂ ਨੇ ਕੋਈ ਕਾਗਜ਼ ਪੱਤਰ ਬਣਵਾਏ ਉਹਨਾਂ ਤੋਂ, ਨਾ ਵਾਸਤਾ।
ਨਾਲੇ ਬੰਦੇ ਦਾ ਯਾਰ ਵਧੀਆ ਤੇ ਹੁਣ ਵਰਤੇ ਵੀ ਆ।
ਆਪਾਂ ਨੇ ਤਾਂ ਪੱਕਾ ਕਰਿਆ ਸੀ ਯਾਰ, ਆਪਾਂ ਨੇ ਕੀ ਕੋਈ ਐਗਰੀਮੈਂਟ
ਹਾਂ ਹਾਂ
ਜੇ ਪੱਕਾ ਕਰਦੀ ਆ, ਹੁਣ ਦੇਖ ਲੈ ਫਿਰ ਜੇ ਪੱਕਾ ਕਰੇ ਤਾਂ।
ਕਰਿਆ ਸੀ ਵੀ ਕੋਈ ਕਾਗਜ਼ ਪੱਕੇ ਪੱਕੇ ਚ ਕੌਣ ਕਾਗਜ਼ ਬਣਾਉਂਦਾ?
ਪੱਕਾ ਕਰਕੇ ਅੱਜ ਚਾਹੇ ਲਾ ਕੇ ਸਾਰੇ
ਹਾਂ, ਦੇਖ ਲੈ ਫਿਰ।
ਨਾ ਫਿਰ ਉਹ ਪੱਕਾ ਰਹੇ।
ਬਣਵਾਉਂਦੇ ਆ, ਅੱਜ ਕੱਲ੍ਹ ਸਾਰੇ ਬਣਾਉਂਦੇ ਆ, ਜਿਹੜੇ ਆਈਲੈਟਸ
ਹਾਂ।
ਲੈ,
ਕੁੜੀਆਂ ਦੇ ਘਰੇ ਹੁੰਦੇ ਆ।
ਜਿਹੜੀ ਕੁੜੀ ਬਾਹਰ ਜਾਊਗੀ ਉਹ ਤਾਂ ਬਣਾਉਂਦੀ ਆ ਰਹੀ ਹੈ, ਤੂੰ ਅਣਜਾਣ ਰਹਿ ਗਿਆ।
ਹੁਣ ਮੈਨੂੰ ਵੀ ਇੰਨਾ ਯਾਰ ਪ-
ਹੁਣ ਬਾਹਰ ਕੀ ਬੱਚੇ ਦਾ ਕੀ ਪਤਾ ਕੀ ਹੈ ਕੀ ਨਹੀਂ, ਆਪਾਂ ਕਿਹੜਾ ਦੇਖਦੇ ਆ।
ਉਹ ਤਾਂ ਜਦ ਬੁਰੇ ਵੀ ਜਿਹਨੇ ਵਿਗੜਨਾ ਹੋਵੇ ਵੀ ਰਿਸ਼ਤੇ ਵਿਗੜਦੇ ਹੀ ਨੇ ਇਹ ਤਾਂ।
ਹਾਂ
ਅਸੀਂ ਨਾ ਬੋਲੇ ਨਹੀਂ ਤਾਂ ਪਹਿਲਾਂ ਜਾਣ ਮੇਰੀ ਗੱਲ ਨਹੀਂ ਜਣੇ ਨਾ ਮੈਂ ਬਥੇਰਾ ਕਿਹਾ ਵੀ ਬਹੁਤ ਟੱਕਿਆ।
ਬਸ ਆਇਆ ਵੀ ਬਾਹਰੇ ਪੈਸੇ ਲੱਗ- ਵੱਧ ਲੱਗੇ ਹੁੰਦੇ ਨੇ, ਉਰੇ ਘੱਟ ਤੇ ਸਾਰ ਲੈਂਦਾ ਅਗਲਾ ਬੰਦਾ।
ਇਹਦਾ ਹੁਣ ਪੱਕਾ ਰਿਸ਼ਤਾ ਕਰੇ ਕਰੀ ਜਾਂਦਾ।
ਉਹੀ ਆ।
ਹਾਂ ਹੋਰ।
ਪੱਕਾ ਰਿਸ਼ਤਾ ਉਹ ਹੁੰਦਾ ਆਪਣੇ ਕੋਲ ਕੁੜੀ ਰਹੇ ਘਰੇ।
ਹਾਂ।
ਉਹ ਤਾਂ ਤੁਹਾਡੇ ਪੈਸੇ ਲਵਾ ਕੇ ਬਾਹਰ ਵਗ ਗਈ।
ਹੁਣ ਦੇਖ ਵੀਰ ਕਰਨ,
ਹੁਣ ਤੁਸੀਂ ਆਲੇ ਦੁਆਲੇ ਘੁੰਮਦੇ ਹੋ।
ਹਾਂਜੀ।
ਹੁਣ ਤੈਨੂੰ ਇਹੀ ਹੀਲਾ ਕਰਨਾ ਪਊ, ਉਹਦੇ ਬਾਪ ਨੂੰ ਕਰ ਫੋਨ, ਨਹੀਂ ਉਹ ਤੇ ਤੂੰ ਆਪ ਜਾ ਕੇ ਆਈ।
ਹੁਣ ਜਾ ਕੇ ਹੁਣ ਉਹਨੂੰ ਇਹ ਗੱਲ ਹੁਣ ਹੁਣ ਤਾਂ ਫੋਨਾਂ ਕਰਨ ਵਾਲੀ ਤਾਂ ਗੱਲ ਨਹੀਂ।
ਹਾਂ, ਕਿ ਮੈਂ ਤਾਂ
ਆਇਆ ਕਰ, ਮੈਂ ਮੁੰਡਾ ਲਗਾ ਦਿਲ ਤੇ ਜੇ ਕੋਈ ਗੱਲ ਮੁੰਡੇ ਨੇ ਕਰਦੀ, ਨਾਲੇ ਤਾਂ ਤੂੰ ਫਸੇਗਾ ਨਾਲੇ ਉਹ ਫਸਣਗੇ।
ਮੈਂ ਤਾਂ
ਨਾ ਆਹੀ ਗੱਲ ਆ, ਫਿਰ ਉਹ ਤਾਂ
ਹਾਂ
ਇਹ ਵੀ ਸੁਣਿਆ ਕਿ ਉਹਨੇ ਆਪਣੇ ਮਾਂ ਬਾਪ ਦੇ ਕਾਗਜ਼ ਲਾ ਕੇ ਕੁੜੀ ਨੇ।
ਆਹੀ ਆ ਵੀ ਮੁੰਡੇ ਨੂੰ ਕੁਝ ਹੋ ਗਿਆ ਵੀ ਤੁਹਾਡੇ ਸਿਰ ਤੇ ਗੱਲ ਆਊਗਾ ਕਿ ਮੁੰਡੇ ਨੂੰ ਕੀ ਕਦਮ ਚੱਕਦਾ ਵੀ ਗਲਤ ਹੈ, ਉਹਦਾ ਖੜਨਾ ਹੀ ਪਊ।
ਹਾਂ, ਅਸੀਂ ਤਾਂ ਨਾ ਨਾਲ ਖੜਿਆ ਮੇਰਾ। ਹਾਂ,
ਇੱਕ ਗੱਲ ਹੋਰ ਆਈ, ਉਹਨਾਂ ਨੇ ਕਹਾ ਕਿ ਆਪਦੀ ਮੰਮੀ ਡੈਡੀ ਦੇ ਲਾਏ ਨੇ ਕੁੜੀ ਨੇ,
ਹੂੰ।
ਹਾਂ, ਕਹਿੰਦੇ ਆਪਣੇ ਮਾਂ ਬਾਪ ਦੇ ਕਾਗਜ਼ ਲਾਉਂਦੀ ਹੈ।
ਮੁੰਡੇ ਦਾ ਇੱਕ ਵੀ ਨਹੀਂ ਲਾਇਆ ਹੈਗਾ।
ਹੈਂ?
ਮੁੰਡੇ ਦਾ ਲਾਉਣਾ ਚਾਹੀਦਾ ਸੀ ਨਾ, ਮੁੰਡੇ ਦਾ ਬਣਦਾ ਹੱਕ, ਮਾਂ ਪਿਓ ਦਾ ਕਿੱਧਰੋਂ ਬਣਦਾ।
ਇਹ ਕਹੇਗਾ ਤੈਨੂੰ ਵੀ ਫੋਨ ਕਰੇ ਤੁਸੀਂ।
ਅਸੀਂ ਤਾਂ ਰੋਜ਼ ਇਹ ਕਰਦੇ ਆ,
ਉਹ ਤਾਂ ਦੋ ਮਹੀਨੇ ਹੋ ਗਏ।
ਤੇ
ਚੱਕਦੀ ਨਹੀਂ ਫੋਨ, ਨਹੀਂ ਚੱਕਦੇ।
ਤੇਰਾ ਗੱਲ ਹੋਈ ਹੈ ਤੁਹਾਡੀ?
ਪਹਿਲਾਂ ਹੋਈ ਆ।
ਮੁੰਡੇ ਨਾਲ ਇਹਨੇ ਕਰਕੇ ਗਈ ਹੈ, ਮੁੰਡੇ ਸੁੱਖ ਸਾਲ ਚੱਲ ਰਹੇ ਤਿੰਨ ਚਾਰ।
ਅੱਛਾ।
ਤਾਂ ਸਾਨੂੰ ਆਏ ਦੀ ਵੀ ਮੁੰਡੇ ਨਾਲ ਕਰਦੀ ਆ, ਠੀਕ ਹੈ, ਅਸੀਂ ਬੜਾ ਨਹੀਂ, ਮੈਂ ਤਾਂ ਹੁਣ ਮੈਂ ਕੀ ਗੱਲ ਕਰਨੀ ਸੀ।
ਹਾਂ, ਆਪਦਾ ਤਾਂ ਮੈਂ ਕੀ ਪਤਾ ਪਹਿਲਾਂ ਆਉਂਦਾ ਰਿਹਾ ਮੁੰਡੇ ਨੂੰ ਫੋਨ?
ਹਾਂ, ਕਹਿੰਦਾ ਬਈ ਆਉਂਦਾ ਸੀ।
ਇੰਨੀਆਂ ਤਾਂ ਫੀਸਾਂ ਭਰਾਈਆਂ ਨੇ, ਕਈ ਵਾਰ ਤਾਂ ਖੁੰਝਾ ਤਾਂ ਮਿੱਟੀ ਹੋ ਫੀਸਾਂ ਭਰਾਈ ਹੈ।
ਉਹ ਜਦ ਫੀਸਾਂ ਭਰਾਉਣਾ ਜਾਂ ਫੀਸਾਂ ਭਰਾ ਕਰੀ ਕੀ ਫੋਨ, ਜਦ ਸਭ ਕੁਝ ਕੰਮ ਹੋ ਗਿਆ ਫਿਰ ਹਟ ਗਈ।
ਹਾਂ, ਜਦ ਆਪਦਾ ਸੈੱਟ ਗੱਲਾਂ ਲੋਟ ਆ ਗਿਆ ਤਾਂ ਸੈੱਟ
ਹੁਣ ਇੰਨੀ ਕੁ ਤੈਨੂੰ ਬੇਇੱਜ਼ਤਾ ਨਹੀਂ ਪਿਆਰ ਬਾਤ ਤੇਰੀ ਝੜ ਦੇਣੀ ਆ।
ਹਾਂ,
ਹੁਣ ਮਹੀਨੇ ਦੋ ਮਹੀਨੇ ਪਿੱਛੇ ਬਾਅਦ ਦੇ ਦੋ ਦੋ ਲੱਖ, ਦੇ ਦੋ ਦੋ ਲੱਖ
ਨਾ ਜਦ ਲੋੜ ਦੀ ਪੈ ਜਾਂਦੀ ਫੋਨ ਕਰੀ ਜਾਏ।
ਚਲੋ ਆਪਣਾ ਵੀ ਹੁਣ ਜਦ ਆਪਾਂ ਵਿਆਹ ਕੇ ਲੈਂਦੇ ਹੱਕ ਬਣਦੇ ਦੇਣ ਦਾ,
ਕਰੀਏ।
ਹਾਂ।
ਹੁਣ ਕਿਹੜਾ ਪਤਾ ਦੀ ਵੀ ਇੱਕਰ ਕਰੂਗੀ ਜਾ ਕੇ।
ਇਹੀ ਚੱਕਰ ਹੈ ਜੀ ਅੱਜ ਕੱਲ੍ਹ।
ਚੱਲ ਜਾ ਆਉਂਦੇ ਆ, ਜਾ ਕੇ ਮੈਂ ਭਾਈ ਹੁਣ ਫੋਨ ਫੋਨ ਵਾਲੀ ਤਾਂ ਇਹ ਗੱਲ ਹੈ ਨੀ ਵੀ ਆਪਾਂ ਫੋਨ ਤੇ ਕਰ ਲਈਏ।
ਜਾ ਕੇ ਠੋਕ ਕੇ, ਨਾ ਜਾ ਕੇ ਆ ਠੋਕ ਕੇ ਗੱਲ ਕਰੀ।
ਜਾ ਕੇ ਫਿਰ ਦੇਖ, ਅਸੀਂ ਤਾਂ ਸਾਰਾ ਟੱਬਰ ਛੱਡ ਕੇ ਦੇਖ ਰੋਟੀ ਛੁੱਟੀ ਦਾ ਤੈਨੂੰ ਮੈਂ ਕਹਿੰਦਾ ਵੀ ਇਹ ਗੱਲ ਕਹੀ ਆ, ਸਾਨੂੰ ਤਾਂ ਹੋਵੇ ਟੈਨਸ਼ਨ। ਇਹਦੇ ਮੁੰਡੇ ਦੀ ਮਾਸੀ ਆਈ ਵੀ ਆਪ ਕਿਉਂ ਸੱਦੀ ਹੈ ਵੀ ਮੁੰਡੇ ਦਾ ਜੀ ਲਵਾ ਕੇ ਰੱਖ ਚਾਰ ਦਿਨ।
ਹਾਂ, ਚੱਲ ਜਾ ਆਉਂਦੇ ਆ।
ਤੇ ਹਾਂ, ਉਹਨਾਂ ਦਾ ਗੱਲਬਾਤ ਪੁੱਛ ਕੇ ਉਹਨਾਂ ਨੂੰ ਪੁੱਛ ਕੀ ਕਰਨਾ।
ਨਾ ਪਰ ਉਹਨਾਂ ਕੋਲ ਜਿਹੜੀ ਹੈਗੀ ਆ ਥੋੜੀ ਘਣੀ ਜ਼ਮੀਨ ਜਾਂ ਆਪਦੇ ਪੈਸੇ ਨਾ ਲਵਾ ਲਿਓ, ਨਹੀਂ ਪਾਇਆ ਭਾਈ ਕੁੜੀ ਨੂੰ ਪੁੱਛੋ।
ਉਹਦਾ ਹੱਲ ਕਰਦੇ ਕੋਈ ਨਾ।
ਹਾਂ, ਉਹਦਾ ਕੋਈ ਤਾਂ ਹੱਲ ਕਰਨੀ ਪਊ।
ਉਹਦਾ ਹੱਲ ਹੋਊਗਾ ਜੀ ਫਿਰ।
ਜਾਂ ਭਾਈ ਜ਼ਮੀਨ ਵੇਚ ਕੇ ਉਹਨਾਂ ਦੇ ਪੈਸੇ ਮੋੜੋ, ਜੇ ਨਹੀਂ ਉਹ ਕਰਨਾ ਕਿ ਨਹੀਂ ਅਗਲਾ ਹੋਰ ਹੀਲਾ ਕਰੇ।
ਹਾਂ ਹਾਂ,
ਜਾਂ ਹੁਣ ਤੁਹਾਡੀ ਕੁੜੀ ਮੰਨਦੀ ਨਹੀਂ ਤੁਸੀਂ ਜਦ ਤਾਂ ਮੈਂ ਕਹੂੰਗੀ।
ਚੱਲ ਫਿਰ ਤੂੰ ਕਰ ਗੱਲ ਹੈ, ਹੁਣ ਸਾਨੂੰ ਵੀ ਕੰਮ ਆ ਜਾਣਾ ਹੀ, ਠੀਕ ਹੈ।
ਬਸ ਠੀਕ ਆ। ਹਾਂ, ਠੀਕ ਆ।
ਚਲ ਠੀਕ ਹੈ।
ਚੱਲ
ਚਲੋ ਠੀਕ ਹੈ ਜੀ।
ਚਲੋ ਨਿਬੇੜ ਹੁਣ ਭਾਈ ਨਿਬੇੜ ਰਲ ਮਿਲ ਕੇ ਤੁਹਾਡੇ
ਚੱਲ ਫਿਰ ਚੱਲਾਂਗੇ।
ਠੀਕ।
ਪੰਜੀ ਵਾਰ ਦੀ ਗੱਲ ਹੋਈ।
ਚਲੋ ਠੀਕ ਹੈ ਜੀ।
ਠੀਕ।